ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਖਰਲ। ਖਬਰਾਂ ਉੱਤੇ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਸ਼ਿਵਿੰਦਰ ਸਿੰਘ, ਸੀਨੀਅਰ ਪੱਤਰਕਾਰ ਨੇ, ਪੋਲੀਟੀਕਲ ਐਨਾਲਿਸਿਸਟ ਨੇ। ਤੁਸੀਂ ਪਿਆਰ ਦੇ ਰਹੇ ਹੋ ਸ਼ੋਅ ਨੂੰ। ਸ਼ਿਵਿੰਦਰ ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਇਹ ਸਭ ਤੋਂ ਪਹਿਲਾ ਸਵਾਲ ਅੱਜ ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ ਪ੍ਰੋਗਰਾਮ ਦੀ ਕਿ ਕੱਲ ਦੂਜੇ ਗੇੜ ਦੀਆਂ ਚੋਣਾਂ ਜਿਹੜੀਆਂ ਨੇ ਉਹ ਪੈ ਜਾਣੀਆਂ ਨੇ ਤੇ ਕਿੱਦਾਂ ਦੀ ਸਥਿਤੀ ਰਹੇਗੀ ਕੱਲ?
ਅੱਜ ਚੋਣ ਪ੍ਰਚਾਰ ਬੰਦ ਹੋ ਗਿਆ ਜੀ। ਜਦੋਂ ਆਪਾਂ ਖਬਰਾਂ ਹੁਣ ਸਾਂਝੀਆਂ ਕਰ ਰਹੇ ਹਾਂ, ਉਸ ਸਮੇਂ ਤੱਕ ਚੋਣ ਪ੍ਰਚਾਰ ਦਾ ਇਹ ਜਿਹੜਾ ਬੰਦ ਹੋ ਚੁੱਕਾ ਹੈ। ਕੱਲ ਚੋਣਾਂ ਹੈਗੀਆਂ ਨੇ, 13 ਸੂਬੇ ਨੇ, ਇਹ 99 ਸੀਟਾਂ ਨੇ। ਇਹਦੇ ਵਿੱਚ ਦਿਲਚਸਪ ਗੱਲ ਇਹ ਹੈਗੀ ਹੈ ਕਿ ਇਹਦੇ ਵਿੱਚ ਕੇਰਲ ਦੀਆਂ 20 ਦੀਆਂ 20 ਸੀਟਾਂ ਸ਼ਾਮਲ ਨੇ। ਨਾਲ ਦੀ ਨਾਲ ਹੀ ਕਰਨਾਟਕ ਜਿਹੜਾ ਕਿ 28 ਸੀਟਾਂ ਵਾਲਾ ਸੂਬਾ ਹੈ, ਉਹਦੀਆਂ ਵੀ 14 ਸੀਟਾਂ ਨੇ। ਰਾਜਸਥਾਨ ਜੋ 25 ਸੀਟਾਂ ਵਾਲਾ ਵਾ, ਉਹਦੀਆਂ 13 ਸੀਟਾਂ ਇਹਦੇ ਵਿੱਚ ਸ਼ਾਮਲ ਹੈਗੀਆਂ ਨੇ। ਇਹਦੇ ਨਾਲ ਹੀ ਉੱਤਰ ਪ੍ਰਦੇਸ਼ ਦੀਆਂ 8 ਸੀਟਾਂ, ਮਹਾਰਾਸ਼ਟਰ ਦੀਆਂ ਵੀ 8 ਸੀਟਾਂ ਦੇ ਵਿੱਚ ਆਉਂਦੀਆਂ ਨੇ। ਛੱਤੀਸਗੜ੍ਹ ਤੇ ਬੰਗਾਲ ਦੀਆਂ 3-3 ਸੀਟਾਂ ਆਉਂਦੀਆਂ ਨੇ। ਇਹਦੇ ਨਾਲ ਹੀ ਮਨੀਪੁਰ, ਤ੍ਰਿਪੁਰਾ ਤੇ ਜੰਮੂ ਐਂਡ ਕਸ਼ਮੀਰ ਦੀ ਗੱਲ ਕਰੀਏ, ਉਹਦੀ ਇੱਕ ਇੱਕ ਸੀਟ ਇਹਦੇ ਵਿੱਚ ਆਉਂਦੀ ਹੈ, ਇਸ ਪੜਾਅ ਦੇ ਵਿੱਚ ਆਉਂਦੀ ਹੈ। ਮਤਲਬ ਉਹ ਤਾਂ ਜੰਮੂ ਕਸ਼ਮੀਰ ਦੀਆਂ 5 ਸੀਟਾਂ ਨੇ, ਪਰ ਇੱਕ ਸੀਟ ਇਸ ਪੜਾਅ ਦੇ ਵਿੱਚ ਆਉਂਦੀ ਹੈ। ਇਹਦੇ ਵਿੱਚ ਕਾਫੀ ਹੋ ਹੱਲਾ ਹੋ ਚੁੱਕਿਆ, ਪਾਰਟੀਆਂ ਨੇ ਆਪਣੇ ਜਿਹੜੇ ਹੈਗੇ ਆ ਤੇਵਰ ਦਿਖਾਤੇ, ਮੋਦੀ ਦੀਆਂ ਰੈਲੀਆਂ ਹੋ ਗਈਆਂ, ਕਾਂਗਰਸੀਆਂ ਦੀਆਂ ਵੀ ਰੈਲੀਆਂ ਹੋ ਗਈਆਂ, ਮੱਲਿਕਾਰਜੁਨ ਖੜਗੇ ਨੇ ਵੀ ਗੱਲ ਕਰਤੀ ਤੇ ਕੁੱਲ ਮਿਲਾ ਕੇ ਹੁਣ ਉਹ ਸ਼ਾਂਤ ਹੈ। ਕੱਲ੍ਹ ਦਾ ਪੜਾਅ, ਇਹਦੇ ਵਿੱਚ ਜਿਹੜੀ ਅਹਿਮ ਚੀਜ਼ ਹੈ ਕਿ ਸਾਊਥ ਦੇ ਜਿਹੜੇ ਦੋ ਵੱਡੇ ਸੂਬੇ ਨੇ, ਦੋ ਅਹਿਮ ਸੂਬੇ ਨੇ, ਵੱਡੇ ਨਹੀਂ ਅਹਿਮ ਸੂਬੇ, ਕੇਰਲ ਤੇ ਕਰਨਾਟਕ, ਉਹਦੀਆਂ ਸੀਟਾਂ ਇਹਦੇ ਵਿੱਚ ਆਉਂਦੀਆਂ ਨੇ। ਇਹਦੇ ਨਾਲ ਹੀ ਮਹਾਰਾਸ਼ਟਰ ਦਾ ਵੀ ਇਲਾਕਾ ਜਿਵੇਂ ਮੈਂ ਦੱਸਿਆ ਹੈਗਾ, ਮਤਲਬ ਕੁੱਲ ਮਿਲਾ ਕੇ ਸਾਊਥ ਵੀ ਹੈ ਇਹਦੇ ਵਿੱਚ ਸ਼ਾਮਲ, ਇਹਦੇ ਵਿੱਚ ਨਾਰਥ ਵੀ ਸ਼ਾਮਲ ਹੈ ਤੇ ਕੁਝ ਨਾਰਥ ਈਸਟ ਵੀ ਸ਼ਾਮਲ ਹੈਗਾ। ਸੋ ਇਸ ਕਰਕੇ ਇਹ ਕਾਫੀ ਨਿਰਣਾਇਕ ਹੈ। ਦੂਜੇ ਪੜਾਅ 'ਚ 99 ਸੀਟਾਂ ਨੇ, 13 ਸਟੇਟ ਆ ਜਾਂਦੇ ਨੇ ਤੇ ਇਹਦਾ ਸੁਭਾਅ ਕੀ ਰਹੂ, ਕਿੱਦਾਂ ਰਹੂ, ਇਹ ਤਾਂ ਹਾਲੇ ਪਤਾ ਨਹੀਂ, ਆ ਕੇ ਪਤਾ ਲੱਗੂ। ਫਿਲਹਾਲ ਕਾਫੀ ਚੋਣ ਪ੍ਰਚਾਰ ਇਸ ਪੜਾਅ 'ਚ ਹੋਇਆ, ਇਹਦੇ ਵਿੱਚ ਪ੍ਰਧਾਨ ਮੰਤਰੀ ਦੇ ਬੋਲ ਕਬੋਲ ਵੀ ਦੇਖਣ ਨੂੰ ਮਿਲੇ ਨੇ ਆਪਾਂ ਨੂੰ। ਇਹਦੇ ਵਿੱਚ ਜਿਹੜਾ ਹੈਗਾ ਤਿੱਖੇ ਵਾਰ ਮਿਲੇ, ਕਮਿਊਨਲ ਪੱਤਾ ਵੀ ਖੇਡਿਆ ਗਿਆ ਇਹਦੇ ਵਿੱਚ। ਇਹ ਸਭ ਚੀਜ਼ਾਂ ਇਸ ਪੜਾਅ ਦੇ ਵਿੱਚ ਰਹੀਆਂ ਨੇ ਜੀ।
ਸ਼ਿਵਿੰਦਰ ਜੀ, ਗੱਲ ਕਰਦੇ ਹਾਂ ਖਡੂਰ ਸਾਹਿਬ ਹਲਕੇ ਦੇ ਸੁਭਾਅ ਦੀ। ਚਰਚਾਵਾਂ ਨੇ ਅੰਮ੍ਰਿਤਪਾਲ ਸਿੰਘ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਉਹ ਬੰਦ ਨੇ, ਖਡੂਰ ਸਾਹਿਬ ਹਲਕੇ ਤੋਂ ਚੋਣਾਂ ਲੜ ਸਕਦੇ ਨੇ। ਉਹਨਾਂ ਦੇ ਵਕੀਲ ਤੇ ਸਾਬਕਾ ਸੰਸਦ ਮੈਂਬਰ ਰਾਜਦੇਵ ਸਿੰਘ ਖਾਲਸਾ ਨੇ ਇਹ ਜਿਹੜਾ ਐਲਾਨ ਕੀਤਾ।
ਦੇਖੋ, ਰਾਜਦੇਵ ਸਿੰਘ ਖਾਲਸਾ ਨੇ ਐਲਾਨ ਕੀਤਾ, ਜੋ ਉਹਦੇ ਵਕੀਲ ਹੈਗੇ ਨੇ, ਖੁਦ ਵੀ ਸੰਸਦ ਮੈਂਬਰ ਨੇ, ਤੇ ਉਹਦੇ ਪਰਿਵਾਰ ਦੇ ਬਾਰੇ ਕਹਿ ਰਹੇ ਨੇ ਕਿ ਉਹ ਪਰਿਵਾਰ ਵਾਲੇ ਪੁਸ਼ਟੀ ਨਹੀਂ ਕਰ ਰਹੇ। ਕੱਲ੍ਹ ਉਹਦੇ ਮਾਤਾ ਜੀ ਨਾਲ ਇੱਕ ਅਸੀਂ ਸੋਰਸ ਥਰੂ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਗੱਲ ਹਾਲੇ ਸਹੀ ਨਹੀਂ, ਉਹ ਖੁਦ ਇਹਦਾ ਖੰਡਨ ਕਰ ਰਹੇ ਨੇ। ਉਹ ਕਹਿੰਦੇ ਕਿ ਉਹਨਾਂ ਦੇ ਪਿਤਾ ਜੀ ਅੱਜ ਗਏ ਹੋਏ ਨੇ ਡਿਬਰੂਗੜ੍ਹ ਦੇ ਵਿੱਚ, ਉਹ ਗੱਲਬਾਤ ਕਰਨਗੇ ਫਿਰ ਮੀਡੀਆ ਨੂੰ ਦੱਸਾਂਗੇ। ਅਜੇ ਤੱਕ ਉਹਨਾਂ ਦੇ ਪਰਿਵਾਰ ਦਾ ਕੋਈ ਅਧਿਕਾਰਤ ਤੌਰ ਤੇ ਬਿਆਨ ਨਹੀਂ ਆਇਆ, ਪਰਿਵਾਰ ਖੰਡਨ ਕਰ ਰਿਹਾ। ਰਾਜਦੇਵ ਸਿੰਘ ਖਾਲਸਾ ਨੇ ਜਿਹੜੇ ਉਹ ਕਹਿ ਰਹੇ ਨੇ ਵੀ ਲੜਨਗੇ। ਵਿੱਚੋਂ ਇਹ ਵੀ ਕਨਸੋਆਂ ਸੀਗੀਆਂ ਕਿ ਅੰਮ੍ਰਿਤਪਾਲ ਦੇ ਨਾਲ ਅਕਾਲੀ ਦਲ ਦਾ ਵੀ ਟਾਈ ਅਪ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਮੈਂ ਇਹੀ ਤੁਹਾਨੂੰ ਸਵਾਲ ਕਰਨ ਲੱਗਾ ਸੀਗਾ ਵੀ ਅਕਾਲੀ ਦਲ ਨੇ ਉਮੀਦਵਾਰ ਨਹੀਂ ਐਲਾਨਿਆ ਆਪਣਾ, 12 ਦੇ 12 ਉਮੀਦਵਾਰ ਐਲਾਨ ਦਿੱਤੇ।
ਹਾਂ,
ਕਿਤੇ ਅਕਾਲੀ ਦਲ ਪੰਥਕ ਵੋਟਰਾਂ ਦੀ ਹਮਦਰਦੀ ਹਾਸਲ ਕਰਨਾ ਤੇ ਨਹੀਂ ਚਾਹੁੰਦਾ? ਉਹਨਾਂ ਦੇ ਦਿਲਾਂ 'ਚ ਤੇ ਨਹੀਂ ਇੱਕ ਘਰ ਜਿਹੜਾ ਇਹ ਜ਼ਮੀਨ ਜਿਹੜੀ ਖੁੱਸ ਚੁੱਕੀ ਆ ਉਹਦੀ ਤਲਾਸ਼ ਤੇ ਨਹੀਂ ਕਰ ਰਿਹਾ ਅਕਾਲੀ ਦਲ ਵੀ ਅਜੇ ਅਸੀਂ ਉਮੀਦਵਾਰ ਨਹੀਂ ਖੜਾ ਕਰਦੇ ਖਡੂਰ ਸਾਹਿਬ ਤੋਂ?
ਅਜੇ ਕਹਿਣਾ ਬੜਾ ਮੁਸ਼ਕਿਲ ਹੈ ਕਿਉਂਕਿ ਅੰਮ੍ਰਿਤਪਾਲ ਖੁਦ ਹਾਲੇ ਦੁਚਿੱਤੀ ਚੱਲ ਰਿਹਾ ਨਾ। ਉਹਦਾ ਕਾਰਨ ਕੀ ਹੈ ਕਿ ਦੇਖੋ ਇਹਦੇ ਵਿੱਚ ਕਈ ਸਾਰੇ ਸਵਾਲ ਨੇ। ਅੰਮ੍ਰਿਤਪਾਲ ਜਦੋਂ ਆਇਆ ਸੀ ਉਹਨੇ ਬੜੇ ਅਗਰੈਸਿਵ ਜਿਹੇ ਲੈਕਚਰ ਕੀਤੇ, ਹਲਾ ਹਲਾ ਵਾਲੇ ਲੈਕਚਰ ਕੀਤੇ। ਉਹਦਾ ਕਹਿਣਾ ਸੀ ਵੀ ਚੋਣਾਂ ਲੜਨ ਨਾਲ ਕੁਝ ਨਹੀਂ ਹੋਣਾ, ਵੀ ਚੋਣਾਂ ਲੜਨ ਵਾਲਿਆਂ ਦੇ ਖਿਲਾਫ ਵੀ ਬੋਲਦਾ ਸੀ। ਸਿਮਰਨਜੀਤ ਸਿੰਘ ਮਾਨ ਨੇ ਭਾਵੇਂ ਉਹਦੀ ਤਾਜਪੋਸ਼ੀ ਵੇਲੇ ਸ਼ਾਮਲ ਹੋਇਆ ਸੀ, ਪਰ ਉਹ ਸਿਮਰਨਜੀਤ ਸਿੰਘ ਮਾਨ ਦੀ ਇਸ ਗੱਲੋਂ ਆਲੋਚਨਾ ਕਰਦਾ ਹੁੰਦਾ ਸੀ ਵੀ ਚੋਣਾਂ ਕਿਉਂ ਲੜ ਰਿਹਾ। ਫਿਰ ਉਹ ਇਹ ਵੀ ਕਹਿੰਦਾ ਹੁੰਦਾ ਸੀ ਜਿਹੜੇ ਕਿ ਸ਼ਾਂਤਮਈ ਪ੍ਰੋਟੈਸਟ ਕਰਦੇ ਨੇ ਲੋਕ, ਜਿਵੇਂ ਇੱਥੇ ਮੋਹਾਲੀ 'ਚ ਮੋਰਚਾ ਲੱਗਿਆ ਸੀ, ਇਹ ਮੋਰਚੇ ਵਾਲਿਆਂ ਨੂੰ ਵੀ ਆ ਕੇ ਕਹਿੰਦਾ ਵੀ ਆਏ ਪ੍ਰੋਟੈਸਟ ਕਰਨ ਨਾਲ ਕੁਝ ਨਹੀਂ ਹੁੰਦਾ, ਸਿੱਧਾ ਹਿੱਕ 'ਚ ਵੱਜੋ, ਫਲਾਣਾ ਕਰੋ, ਏਦਾਂ ਬੰਦਾ ਬੋਲਦਾ ਰਿਹਾ। ਹੁਣ ਜਦੋਂ ਏਦਾਂ ਜਿਹੜਾ ਬੰਦਾ ਬੋਲਦਾ ਰਿਹਾ, ਉਹ ਜਦੋਂ ਚੋਣਾਂ ਦੇ ਪ੍ਰੋਸੈਸ ਵਿੱਚ ਆਊਗਾ, ਉਹਦੇ ਲਈ ਵੀ ਇੱਕ ਸਵਾਲ ਉੱਠਣਗੇ ਵੀ ਭਾਈ ਵੀ ਜਦੋਂ ਅਸੀਂ ਡੈਮੋਕ੍ਰੈਟਿਕ ਵੇ ਚ ਆਉਂਦੇ ਆ ਨਾ, ਉਦੋਂ ਸਾਨੂੰ ਗੱਲ ਹੋਰ ਤਰ੍ਹਾਂ ਕਰਨੀ ਪੈਂਦੀ ਹੈ, ਹੋਰ ਤਰ੍ਹਾਂ ਹੀ ਨਹੀਂ ਕਰਨੀ ਪੈਂਦੀ। ਜਿਹੜਾ ਸੰਵਿਧਾਨ ਨੂੰ ਤੁਸੀਂ ਗਾਲਾਂ ਕੱਢਦੇ ਹੋ, ਸੰਵਿਧਾਨ ਦੀ ਸਹੁੰ ਵੀ ਚੁੱਕਣੀ ਪੈਂਦੀ ਹੈ। ਤੇ ਫਿਰ ਜਿਹੜਾ ਹੈਗਾ ਤੁਸੀਂ ਆਪਣੀ ਧਿਰ ਨੂੰ ਦੱਸਣਾ। ਹਾਲੇ ਮੈਨੂੰ ਇਹ ਲੱਗਦਾ ਵੀ ਥੋੜੀ ਕਨਫਿਊਜ਼ਨ ਚੱਲ ਰਹੀ ਹੈ ਅੰਮ੍ਰਿਤਪਾਲ ਵਾਲੇ ਮਾਮਲੇ 'ਚ, ਕਿਉਂਕਿ ਉਹਦੇ ਪਾਸੇ ਇੱਕ ਪਾਸੇ ਤਾਂ ਮਨ ਹੈਗਾ ਵੀ ਹਾਂ ਮੈਂ, ਕਿਉਂਕਿ ਦੇਖੋ ਬਿਨਾਂ ਸੁਖ ਫਗਾੜ ਤੋਂ ਗੱਲ ਤਾਂ ਆਉਂਦੀ ਨਹੀਂ ਹੈਗੀ। ਰਾਜਦੇਵ ਖਾਲਸਾ ਨੇ ਐਵੇਂ ਨਹੀਂ ਕੀਤੀ ਹੋਣੀ, ਕੋਈ ਮਾੜੀ ਮੋਟੀ ਗੱਲ ਹੋਈ ਹੋਣੀ ਆ। ਤੇ ਉਹ ਉਹਦੇ ਵਿੱਚ ਕਿਉਂਕਿ ਅੰਮ੍ਰਿਤਪਾਲ ਦੀ ਬਕਾਇਦਾ ਕੋਈ ਆਰਗੇਨਾਈਜ਼ ਜਥੇਬੰਦੀ ਤਾਂ ਹੈ ਨਹੀਂ ਸੀਗੀ, ਕਿਉਂਕਿ ਉਹ ਜਿਹੜਾ ਵਾਰਸ ਪੰਜਾਬ ਦੇ ਤਾਂ ਇੱਕਦਮ ਆਇਆ ਸਾਡੇ ਸਾਹਮਣੇ, ਜਿਹੜੇ ਉਹਦੇ ਪੁਰਾਣੇ ਵਾਰਸ ਪੰਜਾਬ ਦੇ ਬੰਦੇ ਸੀ ਉਹਨਾਂ ਨੂੰ ਪਰਾਂ ਕਰਕੇ ਆਇਆ। ਤੇ ਇਹਦੇ ਵਿੱਚ ਕੀ ਹੈ ਕਿ ਕੁਝ ਬੰਦੇ ਉਹਨੂੰ ਕਹਿੰਦੇ ਹੋਣੇ ਕਿ ਭਾਈ ਨਹੀਂ ਤੂੰ ਇਹ ਪੈਂਤੜਾ ਨਾ ਲੈ, ਕੁਝ ਕਹਿੰਦੇ ਹੋਣੇ ਲੈ ਲੈ। ਉਹ ਮੈਨੂੰ ਲੱਗਦਾ ਕਿ ਇੱਕ ਜਿਹੜਾ ਦੁਚਿੱਤੀ ਹੈ ਨਾ ਅੰਮ੍ਰਿਤਪਾਲ ਦੇ ਮਨ 'ਚ, ਇੱਕ ਤਾਂ ਉਹ ਚੱਲਦੀ ਹੋਣੀ ਆ। ਹਾਲੇ ਜਿੰਨਾ ਚਿਰ ਹੁਣ ਪਰਿਵਾਰ ਨਹੀਂ ਕਲੀਅਰ ਕਰਦਾ ਜਾਂ ਉਹਦਾ ਖੁਦ ਕੋਈ ਸੁਨੇਹਾ ਨਹੀਂ ਆਉਂਦਾ, ਓਨਾ ਚਿਰ ਇੱਕ ਤਾਂ ਮੰਨਣਾ ਮੁਸ਼ਕਿਲ ਹੈ। ਦੂਜੀ ਗੱਲ, ਜੇ ਉਹਨੇ ਮੰਨ ਲਿਆ ਤਾਂ ਉਹਨੂੰ ਆਪਣੇ ਪੁਰਾਣੇ ਬੋਲਾਂ ਨੂੰ ਜਸਟੀਫਿਕੇਸ਼ਨ ਦੇਣੀ ਪਊਗੀ ਕਿ ਭਾਈ ਮੈਂ ਪਹਿਲਾਂ ਆਏ ਕਿਉਂ ਕਹਿੰਦਾ ਸੀ, ਹੁਣ ਇਹ ਜਿਹੜੀ ਹੈਗੀ ਕੀ ਕਾਰਨ ਹੈ। ਕਿਉਂਕਿ ਕਈ ਹੁੰਦੀ ਤੁਹਾਡੀ ਸਟ੍ਰੈਟਜੀ, ਸਟ੍ਰੈਟਜੀ ਉਦੋਂ ਹੁੰਦੀ ਹੈ ਕਿ ਦੇਖੋ ਭਾਈ ਅਸੀਂ ਐਜ ਏ ਸਟ੍ਰੈਟਜੀ ਲਈ ਕਰ ਰਹੇ ਹਾਂ, ਪਰ ਇੱਥੇ ਤਾਂ ਸਟ੍ਰੈਟਜੀ ਵਾਲੀ ਗੱਲ ਨਹੀਂ ਨਾ, ਇੱਥੇ ਤਾਂ ਪੂਰੀ ਵਿਚਾਰਧਾਰਾ ਦੀ ਗੱਲ ਹੈ ਵੀ ਤੁਸੀਂ ਜਿਹੜਾ ਇਲੈਕਟੋਰਲ ਫੋਰਮ ਨੂੰ ਕਹਿੰਦੇ ਹੋ ਕਿ ਸਾਨੂੰ ਇਸ ਹਿੰਦੁਸਤਾਨ 'ਚ ਯਕੀਨ ਨਹੀਂ ਹੈਗਾ, ਅਸੀਂ ਸਿੱਧੇ ਤੌਰ ਤੇ ਖਾਲਿਸਤਾਨ ਦੀ ਗੱਲ ਕਰਨੀ ਆ, ਅਸੀਂ ਤਾਂ ਜਿਹੜਾ ਮਾਸ ਸਟਰਗਲ ਰਾਹੀਂ ਕਰਨੀ ਆ ਵਗੈਰਾ ਵਗੈਰਾ, ਜਿਵੇਂ ਉਹ ਗੱਲਾਂ ਕਰਦਾ ਹੁੰਦਾ ਸੀਗਾ। ਫਿਰ ਪੁੱਛਣਾ ਪਊਗਾ ਵੀ ਤੁਸੀਂ ਇਸ ਸਿਸਟਮ 'ਚ ਆ ਕਿਵੇਂ ਰਹੇ ਹੋ, ਕੀ ਇਹਦੇ ਲੌਜਿਕ ਕੀ ਹੈ ਤੁਹਾਡਾ। ਇੱਕ ਤਾਂ ਇਹ ਚੀਜ਼ ਹੈਗੀ ਆ। ਦੂਜੀ ਰਾਜਦੇਵ ਖਾਲਸਾ, ਸਭ ਤੋਂ ਪਹਿਲਾਂ ਰਾਜਦੇਵ ਖਾਲਸਾ ਨੂੰ ਵੀ ਦੇਖਣਾ ਬਣਦਾ, ਕਿਉਂਕਿ ਦੇਖੋ ਉਹ ਕਹਿੰਦੇ ਵਕੀਲ ਆ ਮੈਂ, ਵਕੀਲ ਦਾ ਕੰਮ ਕਾਨੂੰਨੀ ਨੁਕਤਿਆਂ ਤੱਕ ਲੜਾਈ ਲੜਨਾ ਹੁੰਦਾ, ਪਰ ਜਦੋਂ ਵਕੀਲ ਇਹ ਵੀ ਦੱਸੇ ਆ ਕੇ ਵੀ ਉਹ ਚੋਣਾਂ ਲੜਨੀਆਂ, ਫਲਾਨਾ ਲੜਨੀਆਂ, ਉਦੋਂ ਕਈ ਸਾਰੇ ਸਵਾਲ ਖੜੇ ਹੁੰਦੇ ਆ। ਦੇਖੋ, ਰਾਜਦੇਵ ਖਾਲਸਾ 89 ਦੇ ਵਿੱਚ, 99 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਾਲ ਮਿਲ ਕੇ ਐਮਪੀ ਬਣੇ ਸੀ, ਪਰ 2015 ਚ ਉਹਨਾਂ ਨੇ ਆਰਐਸਐਸ ਜੁਆਇਨ ਕੀਤੀ ਸੀ, ਰਾਸ਼ਟਰੀ ਸਿੱਖ ਸੰਗਤ ਉਹਨਾਂ ਨੇ ਜੁਆਇਨ ਕੀਤੀ। ਬਾਅਦ ਵਿੱਚ ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਛੱਡੀ। ਫਿਰ 2021 ਦੇ ਵਿੱਚ, ਦਸੰਬਰ 2021 ਦੇ ਵਿੱਚ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ। ਉਹਦੀਆਂ ਹਾਲੇ ਵੀ ਵੀਡੀਓ ਪਈਆਂ ਨੇ, ਉਹਦੀਆਂ ਖਬਰਾਂ ਪਈਆਂ, ਗੂਗਲ ਤੇ ਸਰਚ ਮਾਰੋ। ਜਦੋਂ ਆਹ ਪ੍ਰਤਾਪ ਸਿੰਘ ਬਾਜਵਾ ਦੇ ਬ੍ਰਦਰ ਨੇ ਜੁਆਇਨ ਕੀਤੀ ਸੀਗੀ, ਉਦੋਂ ਹੀ ਇਹਨਾਂ ਨੇ ਕੀਤੀ ਸੀ। ਫਿਰ ਮੋਦੀ ਦੀਆਂ ਸਿਫਤਾਂ ਕਰ ਰਹੇ ਸੀ। ਮਤਲਬ ਇਹਨਾਂ ਨੇ ਆਪਣੇ ਇਹ ਸ਼ਿਫਟ ਕਿਵੇਂ ਹੁੰਦੇ ਆ? ਹੁਣ ਮੈਨੂੰ ਤਾਂ ਇਹ ਨਹੀਂ ਪਤਾ ਵੀ ਇਹਨਾਂ ਨੇ ਫਿਰ ਬੀਜੇਪੀ ਛੱਡੀ ਕਦੋਂ ਉਦੋਂ ਬਾਅਦ, ਕਿਉਂਕਿ ਦਸੰਬਰ 21 ਦੇ ਵਿੱਚ ਜੁਆਇਨ ਕੀਤੀ, ਫਿਰ ਛੱਡੀ ਕਦੋਂ? ਅੱਛਾ, ਫਿਰ ਛੱਡ ਕੇ ਤੁਸੀਂ ਅੰਮ੍ਰਿਤਪਾਲ ਦੇ ਵੀ ਸਲਾਹਕਾਰ ਬਣ ਗਏ। ਸੋ ਜਿਵੇਂ ਅੰਮ੍ਰਿਤਪਾਲ ਨੂੰ ਬਹੁਤ ਸਾਰੇ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਸੀਗਾ ਵੀ ਕਿਤੇ ਇਹਦੇ ਵਿੱਚ ਕੋਈ ਗੇਮ ਤਾਂ ਨਹੀਂ ਹੋਰ, ਹੁਣ ਰਾਜਦੇਵ ਖਾਲਸਾ ਖੁਦ ਇਸ ਤਰ੍ਹਾਂ ਦੇ ਕਰੈਕਟਰ ਬਣ ਕੇ ਸਾਹਮਣੇ ਆ ਰਹੇ ਨੇ ਵੀ ਉਹ ਪਹਿਲਾਂ ਤਾਂ ਤੁਸੀਂ ਦੇਖੋ ਵੀ ਆਰਐਸਐਸ ਦੀ ਰਾਸ਼ਟਰੀ ਸਿੱਖ ਸੰਗਤ, ਫਿਰ ਟੋਟਲੀ ਬੀਜੇਪੀ, ਤੇ ਫਿਰ ਹੁਣ ਉਹ ਅੰਮ੍ਰਿਤਪਾਲ ਦੇ ਵੀ ਵਕੀਲ ਬਣ ਰਹੇ ਨੇ। ਇਸ ਕਰਕੇ ਇੱਥੇ ਬੜਾ ਕੁਝ ਸੁਲਗ ਰਿਹਾ ਵਾ ਵੀ ਸੱਚਾਈ ਕੀ ਆ, ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਗੇਮਾਂ ਚੱਲ ਰਹੀਆਂ ਨੇ, ਤਾਂ ਅੱਗੇ ਜਾ ਕੇ ਪਤਾ ਲੱਗੂਗਾ। ਫਿਲਹਾਲ ਹਾਲੇ ਅੰਮ੍ਰਿਤਪਾਲ ਦਾ ਪਰਿਵਾਰ ਨਹੀਂ ਮੰਨ ਰਿਹਾ ਇਹ ਗੱਲ ਜੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਕਾਫੀ ਕੁਝ ਚੱਲ ਰਿਹਾ। ਇਸੇ ਤਰ੍ਹਾਂ ਜਦੋਂ ਅੰਮ੍ਰਿਤਪਾਲ ਇਹ ਬਿਆਨਬਾਜ਼ੀ ਕਰ ਰਹੇ ਸੀਗੇ ਤਾਂ ਉਹ ਇੱਕ ਸਮਾਂ ਉਹ ਵੀ ਸੀਗਾ ਜਦੋਂ ਅਕਾਲੀ ਦਲ ਬਾਦਲ ਦੇ ਖਿਲਾਫ ਬੋਲਦੇ ਸੀ ਤੇ ਉਹਦੇ ਜਵਾਬ ਦੇ ਵਿੱਚ ਅਕਾਲੀ ਦਲ ਵੀ ਜਿਹੜਾ ਵਾ ਕਈ ਵਾਰੀ ਜਵਾਬ ਦਿੰਦਾ ਸੀਗਾ। ਪਰ ਹੁਣ ਇਹ ਸਭ ਦੇ ਵਿੱਚ ਜਿੱਥੇ ਕਈ ਕਰੈਕਟਰ ਸਾਹਮਣੇ ਆ ਰਹੇ ਆ, ਅਗਰ ਅਕਾਲੀ ਦਲ ਸਮਰਥਨ ਕਰਦਾ ਤਾਂ ਕੀ ਫਿਰ ਅਕਾਲੀ ਦਲ ਦੇ ਉੱਤੇ ਸਵਾਲ ਨਹੀਂ ਖੜੇ ਹੋਣਗੇ?
ਹਾਲੇ ਕਹਿ ਨਹੀਂ ਸਕਦੇ ਵੀ ਅਕਾਲੀ ਦਲ ਕਰਦਾ ਕਿ ਨਹੀਂ ਕਰਦਾ। ਉਹਦਾ ਕਾਰਨ ਹੈ ਕਿ ਸਿਮਰਨਜੀਤ ਸਿੰਘ ਮਾਨ ਵੇਲੇ ਉਹਨੇ ਪਹਿਲ ਕੀਤੀ ਸੀਗੀ ਵੀ।
ਬਿਲਕੁਲ ਗੱਲ ਠੀਕ ਹੈ, ਅਸੀਂ ਤਾਂ ਇੱਕ ਅੰਦਾਜ਼ਾ ਲਗਾ ਰਹੇ ਹਾਂ ਵੀ ਅਗਰ ਅਕਾਲੀ ਦਲ ਕਰਦਾ, ਇਹਦੀ ਕੋਈ ਕਨਫਰਮੇਸ਼ਨ ਤੇ ਹੈ ਹੀ ਨਹੀਂ।
ਅੰਦਾਜ਼ੇ ਉਦੋਂ ਲੱਗਦੇ ਨੇ ਨਾ ਸੰਦੀਪ, ਜਦੋਂ ਆਪਾਂ ਸਾਨੂੰ ਕੋਈ ਕਨਸੋ ਮਿਲੀ ਹੋਵੇ, ਕਿਉਂਕਿ ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਸੰਗਰੂਰ ਦੀ ਬਾਈ ਇਲੈਕਸ਼ਨ ਸੀ, ਉਦੋਂ ਅਕਾਲੀ ਦਲ ਨੇ ਕੀਤੀ ਸੀ ਪਹਿਲ। ਉਦੋਂ ਜਿਹੜਾ ਅਕਾਲੀ ਦਲ ਸੀਗਾ ਵੀ ਚਲੋ ਪੰਥਕ ਏਕਤਾ ਹੋ ਜਾਏ ਉਹਦਾ। ਹੁਣ ਉਦੋਂ ਕਾਰਨ ਇਹ ਸੀਗਾ ਵੀ ਸਿਮਰਨਜੀਤ ਸਿੰਘ ਮਾਨ ਭਾਵੇਂ ਗਰਮ ਖਿਆਲੀ ਨੇ ਜਾਂ ਕੁਝ ਵੀ ਆ, ਪਰ ਉਹ ਇਲੈਕਟੋਰਲ ਪੋਲਿਟਿਕਸ ਵਿੱਚ ਤਾਂ ਆਉਂਦੇ ਨੇ ਨਾ। ਅੰਮ੍ਰਿਤਪਾਲ ਤਾਂ ਇਲੈਕਟੋਰਲ ਪੋਲਿਟਿਕਸ ਦਾ ਹਿੱਸਾ ਨਹੀਂ ਆਪਣੇ ਆਪ ਨੂੰ ਸਮਝਦੇ ਸੀਗੇ। ਤੇ ਦੂਜੇ ਪਾਸੇ ਬਿਆਨ ਬਿਕਰਮਜੀਤ ਸਿੰਘ ਮਜੀਠੀਆ ਦੇ ਆਉਂਦੇ ਰਹੇ ਨੇ ਅੰਮ੍ਰਿਤਪਾਲ ਦੇ ਖਿਲਾਫ। ਹੁਣ ਉੱਥੇ ਜਾ ਕੇ ਅਕਾਲੀ ਦਲ ਤੇ ਇਹ ਸਵਾਲ ਖੜਾ ਹੋ ਜਾਊਗਾ ਵੱਡਾ, ਜੇ ਉਹ ਕਰਦਾ, ਮੰਨ ਲਓ ਤੁਸੀਂ, ਅਸੀਂ ਤੁਹਾਡੇ ਵਾਲੀ ਗੱਲ ਕਰਦੇ ਕਿ ਮੰਨ ਲੈਂਦੇ ਆ, ਤਾਂ ਉਹਦੇ ਲਈ ਕਿ ਅਕਾਲੀ ਦਲ ਇਸ ਸਮੇਂ ਇੱਕ ਤਾਂ ਪੰਥਕ ਧਿਰ ਆ, ਉਹ ਅਕਾਲੀ ਦਲ ਪੰਥਕ ਧਿਰ ਹੋਣ ਦਾ ਦਾਅਵਾ ਕਰਦਾ, ਪਰ ਉਹ ਇਲੈਕਟੋਰਲ ਪੋਲਿਟਿਕਸ ਵਾਲੀ ਧਿਰ ਮੰਨ ਕੇ ਚੱਲਦਾ ਆਪਣੇ ਆਪ ਨੂੰ, ਜਿਹੜੀ ਕਿ ਜਮਹੂਰੀ ਤਰੀਕੇ ਨਾਲ ਲੋਕਤੰਤਰ ਵਿੱਚ ਵਿਸ਼ਵਾਸ ਰੱਖਦੀ ਹੈ ਵਗੈਰਾ ਵਗੈਰਾ। ਤੇ ਹੁਣ ਤਾਂ ਸਗੋਂ ਇਦੋਂ ਅੱਗੇ ਵੱਧ ਕੇ ਆਪਣੇ ਆਪ ਨੂੰ ਇੱਕ ਪੰਥਕ ਦੇ ਨਾਲ ਨਾਲ ਪੰਜਾਬੀ ਪਾਰਟੀ ਵੀ ਕਹਾਉਣ ਲੱਗ ਗਿਆ। ਉਹਨੇ ਕੁਝ ਹਿੰਦੂ ਉਮੀਦਵਾਰਾਂ ਨੂੰ ਵੀ ਟਿਕਟ ਦਿੱਤੀ ਆ, ਜਿਵੇਂ ਆ ਤੁਹਾਡਾ ਪਟਿਆਲੇ ਤੋਂ ਐਨ ਕੇ ਸ਼ਰਮਾ ਹੋ ਗਿਆ, ਜੋਸ਼ੀ ਹੋ ਗਿਆ ਅੰਮ੍ਰਿਤਸਰ ਤੋਂ। ਸੋ ਇਸ ਕਰਕੇ ਅਕਾਲੀ ਦਲ ਮੇਰੇ ਖਿਆਲ ਸ਼ਾਇਦ ਰਿਸਕ ਨਹੀਂ ਲਏਗਾ। ਤੇ ਦੂਜੀ ਗੱਲ ਹੁੰਦੀ ਕੀ ਹੈ ਕਿ ਅੰਮ੍ਰਿਤਪਾਲ ਦਾ ਕੋਈ ਮਾਸ ਆਧਾਰ ਨਹੀਂ ਹੈਗਾ, ਇਹ ਗੱਲ ਮੰਨ ਕੇ ਚੱਲੋ। ਜੇ ਉਹਦਾ ਕੋਈ ਮਾਸ ਆਧਾਰ ਹੁੰਦਾ ਤੇ ਉਹਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਵੱਡਾ ਅੰਦੋਲਨ ਖੜਾ ਹੋ ਜਾਣਾ ਸੀਗਾ। ਇਹ ਮੀਡੀਆ ਦੇ ਜਿਹੜੀ ਕੀ ਕ੍ਰੀਏਟ ਕੀਤੀ ਹੋਈ ਹਾਈਪ ਸੀਗੀ। ਉਸ ਤੋਂ ਬਾਅਦ ਵਿੱਚ ਇਹਨੂੰ ਜਿਵੇਂ ਜਿਹੜਾ ਤਾਕਤਾਂ ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਨੇ ਇੱਕਦਮ ਜਦੋਂ ਇਹ ਗ੍ਰਿਫਤਾਰ ਹੋ ਗਿਆ, ਇੱਕਦਮ ਖਤਮ ਹੋ ਗਿਆ, ਕੋਈ ਸੀਨ ਨਹੀਂ ਆਇਆ। ਉਦੋਂ ਮੈਂ ਇੱਕ ਇੰਟਰਵਿਊ 'ਚ ਕਿਹਾ ਸੀਗਾ ਸ਼ਾਇਦ ਲੋਕ ਸਭਾ ਦੁਬਾਰਾ ਵਿੱਚ ਫੇਰ ਇਹਨੂੰ ਪੈਦਾ ਕੀਤਾ ਜਾਊਗਾ। ਹੁਣ ਲੋਕ ਸਭਾ ਚੋਣ ਵੀ ਆ ਗਈ, ਉਹਦਾ ਨਾਂ ਵੀ ਫੇਰ ਚਰਚਾ 'ਚ ਆਉਣਾ ਸ਼ੁਰੂ ਹੋ ਗਿਆ ਜੀ।
ਜੀ, ਇੱਕ ਨਾਮ ਚਰਚਾ 'ਚ ਇਸ ਵਕਤ ਪੰਜਾਬ ਦੀ ਸਿਆਸਤ 'ਚ ਹੋਰ ਹੈ ਸ਼ਵਿੰਦਰ ਜੀ, ਉਹ ਨਾਮ ਹੈ ਸਿਕੰਦਰ ਸਿੰਘ ਮਲੂਕਾ ਦਾ। ਇਸ ਵੇਲੇ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਹੈ, ਪਰ ਆਪਾਂ ਸਾਰਿਆਂ ਨੂੰ ਪਤਾ ਵੀ ਉਹਨਾਂ ਦੇ ਜਿਹੜੇ ਡਾਟਰ ਇਨ ਲਾਅ ਤੇ ਉਹਨਾਂ ਦਾ ਜਿਹੜਾ ਬੇਟਾ ਯਾਨੀ ਕਿ ਨੂੰਹ ਪੁੱਤ ਜਿਹੜੇ ਆ, ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਤੇ ਉਹਨਾਂ ਨੂੰ ਟਿਕਟ ਵੀ ਦਿੱਤੀ ਹੋਈ ਆ ਬਠਿੰਡੇ ਤੋਂ। ਹੁਣ ਕਨਸੋਆਂ ਕਹਿ ਲਈਏ ਜਾਂ ਅੰਦਰ ਖਾਤੇ ਖਬਰਾਂ ਕਹਿ ਲਈਏ ਜਾਂ ਇਸ਼ਾਰੇ ਕਹਿ ਲਈਏ, ਇਹ ਨੇ ਕਿ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ 'ਚ ਜਾਣਗੇ।
ਸਿਕੰਦਰ ਸਿੰਘ ਮਲੂਕਾ, ਕਿਉਂਕਿ ਇੱਕ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੇ ਰਾਮਪੁਰਾ ਦਾ ਇੰਚਾਰਜ ਬਣਾਇਆ ਸੀ, ਉੱਥੇ ਐਕਟੀਵਿਟੀ ਕੋਈ ਕਰ ਨਹੀਂ ਰਹੇ ਹੈਗੇ, ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਕਈ ਆਪਣੀਆਂ ਗਤੀਵਿਧੀਆਂ ਵੀ ਰੋਕ ਰੱਖੀਆਂ ਹੈਗੀਆਂ ਨੇ। ਇੱਥੋਂ ਇਸ਼ਾਰਾ ਇਹ ਮਿਲਦਾ ਵੀ ਸ਼ਾਇਦ ਉਹ ਬੀਜੇਪੀ ਵਿੱਚ ਜਾਣਗੇ, ਕਿਉਂਕਿ ਜਿਹੜੀ ਉਹਨਾਂ ਦੀ ਨੂੰਹ ਜਾਂ ਪੁੱਤਰ ਵੀ ਗਿਆ ਨਾ, ਇਹ ਕਦੇ ਹੋ ਨਹੀਂ ਸਕਦਾ ਕਿ ਸਿਕੰਦਰ ਸਿੰਘ ਮਲੂਕਾ ਦੀ ਇੱਛਾ ਤੋਂ ਬਿਨਾਂ ਗਏ ਹੋਣਗੇ।
ਬਿਲਕੁਲ।
ਇਹਨੂੰ ਜਿਹੜਾ ਹੈਗਾ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਹੁਣ ਦੇਖੋ, ਕਹਾਣੀ ਦਿਲਚਸਪ ਇਹ ਹੈਗੀ ਆ ਵੀ ਪੰਜਾਬ ਦੀ ਟੋਟਲੀ ਕਰੈਕਟਰ ਇਹ ਹੈ ਕਿ ਲੋਕਾਂ ਨੂੰ ਲੀਡਰਾਂ ਤੇ ਯਕੀਨ ਨਹੀਂ ਹੈਗਾ। ਲੋਕ ਚਾਹੁੰਦੇ, ਪਾਰਟੀਆਂ ਚਾਹੁੰਦੀਆਂ ਕਿ ਦੂਜੀਆਂ ਪਾਰਟੀਆਂ ਚੋਂ ਲੀਡਰ ਪੱਟ ਕੇ ਉਹਨਾਂ ਦੇ ਸਹਾਰੇ ਆਪਣਾ ਬੇੜਾ ਪਾਰ ਕੀਤਾ ਜਾਵੇ, ਤੇ ਲੀਡਰ ਕਹਿੰਦੇ ਆ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਆਪਣਾ ਬੇੜਾ ਪਾਰ ਕੀਤਾ ਜਾਵੇ, ਜਦਕਿ ਜਿਹੜੇ ਲੋਕ ਆ, ਲੋਕਾਂ ਨਾਲ ਉਹਨਾਂ ਦਾ ਸਰੋਕਾਰ ਨਹੀਂ, ਤੇ ਲੋਕਾਂ ਦੇ ਲਈ ਉਹ ਇੱਕ ਤਰ੍ਹਾਂ ਦੇ ਨਾਲ ਜਿਹੜਾ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਲੀਡਰਾਂ ਤੋਂ। ਇਸ ਤਰ੍ਹਾਂ ਦੇ ਇਹ ਮਤਲਬ ਜਿਹੜਾ ਵਰਤਾਰਾ ਨਾ ਪੰਜਾਬ 'ਚ, ਇਹ ਪੂਰੇ ਇੰਡੀਆ ਤੋਂ ਡਿਫਰੈਂਟ ਹੈ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਇਸ ਸਮੇਂ।
ਇਹਦੇ ਨਾਲ ਹੀ ਸ਼ਵਿੰਦਰ ਜੀ ਇੱਕ ਸਵਾਲ ਹੋਰ ਖੜਾ ਹੁੰਦਾ ਬਈ ਜਿਹੜਾ ਬੰਦਾ ਭਾਜਪਾ ਜੁਆਇਨ ਕਰ ਲੈਂਦਾ, ਜੇ ਉਹਦੇ ਉੱਤੇ ਕੋਈ ਅਤੀਤ ਦੇ ਵਿੱਚ ਦੋਸ਼ ਲੱਗੇ ਹੁੰਦੇ ਆ ਜਾਂ ਉਹਦੇ ਮਗਰ ਕੋਈ ਏਜੰਸੀਆਂ ਲੱਗੀਆਂ ਹੁੰਦੀਆਂ, ਫਿਰ ਉਹ ਇੱਕਦਮ ਬ੍ਰੇਕਾਂ ਲੱਗ ਜਾਂਦੀਆਂ। ਇਹ ਕਿਉਂ ਹੋ ਜਾਂਦਾ ਜੀ ਏਦਾਂ?
ਦੇਖੋ, ਬੀਜੇਪੀ ਕੋਲੋਂ ਮੁਹਾਵਰਾ ਤਾਂ ਚੱਲਿਆ ਹੋਇਆ ਵੀ ਇੱਕ ਵਾਸ਼ਿੰਗ ਮਸ਼ੀਨ ਆ, ਉਹਦੇ ਵਿੱਚ ਜਾ ਕੇ ਸਾਰਾ ਕੁਝ ਤੁਹਾਡਾ ਜਿਹੜਾ ਸਾਫ਼ ਹੋ ਜਾਂਦਾ ਹੈਗਾ। ਤੇ ਇਹਦੇ ਵਿੱਚ ਹੁਣ ਜਿਹਨੂੰ ਕਹਿੰਦੇ ਨੇ ਕਿ ਜਿਹੜਾ ਅਜੀਤ ਪਵਾਰ ਆ, ਅਜੀਤ ਪਵਾਰ ਦੀ ਤਾਂ ਗੇਮ ਹੀ ਬੜੀ ਡਿਫਰੈਂਟ ਰਹੀ ਆ। ਉਹ ਇਹ ਰਹੀ ਹੈ ਕਿ ਅਜੀਤ ਪਵਾਰ ਜਦੋਂ ਤਾਂ ਸੀਗਾ ਬੀਜੇਪੀ ਤੋਂ ਬਾਹਰ, ਉਹਦੀ ਰਾਸ਼ਟਰਵਾਦੀ ਕਾਂਗਰਸ ਪਾਰਟੀ, ਉਹਦੇ ਦੋ ਧੜੇ ਬਣ ਗਏ, ਇੱਕ ਧੜਾ ਪਵਾਰ ਦਾ, ਇੱਕ ਧੜਾ ਉਹਦੇ ਚਾਚੇ ਦਾ ਸ਼ਰਦ ਪਵਾਰ ਦਾ। ਜਦੋਂ ਤਾਂ ਉਹ ਕਾਂਗਰਸ ਗੁੱਟ ਨਾਲ ਜੁੜਿਆ ਹੋਇਆ ਸੀ, ਉਦੋਂ ਉਹਦੇ ਤੇ ਕੇਸ ਵੀ ਸੀਗੇ, 1700 ਕਰੋੜ ਦਾ ਸਿੰਚਾਈ ਘੁਟਾਲਾ ਸੀਗਾ, ਤੇ ਉਹ ਜਿਹੜਾ ਹੈਗਾ ਵਾ ਉਹਦਾ ਉੱਥੇ ਦਾ ਜਿਹੜਾ ਮੁੱਖ ਮੰਤਰੀ ਸਾਬਕਾ ਦਵਿੰਦਰ ਫੜਨਵੀਸ ਹੈ, ਉਹ ਕਹਿੰਦਾ ਸੀਗਾ ਅਜੀਤ ਪਵਾਰ ਚੱਕੀ ਪੀਸਿੰਗ ਪੀਸਿੰਗ ਪੀਸਿੰਗ। ਇਸੇ ਤਰ੍ਹਾਂ ਹੀ ਅਮਿਤ ਸ਼ਾਹ ਕਹਿੰਦਾ ਸੀਗਾ ਕਿ ਇਹ ਤਾਂ ਜੇਲ੍ਹ 'ਚ ਜਾਊਗਾ ਹੀ ਜਾਊਗਾ। ਮੋਦੀ ਹੱਥ ਮਾਰ ਮਾਰ ਕੇ ਕਹਿੰਦਾ ਸੀਗਾ ਕਿ ਆਹ 1700 ਦਾ ਕਰਪਟੀ ਹੈ, ਇਹਨੂੰ ਅੰਦਰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਵਿੱਚ ਫਿਰ ਇਹਨੇ ਇੱਕਦਮ ਬੀਜੇਪੀ ਚ ਆ ਗਿਆ ਇਹ, ਤੇ ਕੁਝ ਦਿਨਾਂ ਲਈ ਆਇਆ, ਇੱਕ ਦੋ ਦਿਨਾਂ ਦੇ ਲਈ, ਜਦੋਂ ਰਾਸ਼ਟਰਪਤੀ ਨੂੰ ਤੁਹਾਨੂੰ ਯਾਦ ਹੋਣਾ ਸੁੱਤੇ ਪਏ ਨੂੰ ਜਗਾ ਕੇ ਸਾਈਨ ਕਰਵਾਏ ਸੀਗੇ, ਰਾਸ਼ਟਰਪਤੀ ਰਾਜ ਹਟਾ ਕੇ ਇਹਨਾਂ ਨੂੰ ਸਹੁੰ ਚੁਕਾਈ ਸੀਗੀ। ਉਦੋਂ ਕਹਿੰਦੇ ਜੀ ਇਹਨਾਂ ਦੇ ਸਾਰੇ ਮਾਮਲੇ ਅਜੀਤ ਪਵਾਰ ਦੇ ਜਿਹੜੇ ਛੱਡ ਦਿੱਤੇ ਗਏ ਨੇ, ਅਜੀਤ ਪਵਾਰ ਨੂੰ ਮਾਫੀ ਮਿਲ ਗਈ ਹੈ, ਹੁਣ ਇਹਦੇ ਤੋਂ ਕੇਸ ਵਾਪਸ ਲੈ ਲਏ ਗਏ ਨੇ। ਜਿਵੇਂ ਹੀ ਉਹਨੂੰ ਉਹਦੇ ਚਾਚੇ ਨੇ ਬਣਾ ਕੇ ਫੇਰ ਇਸ ਅਲਾਇੰਸ ਵਿੱਚ ਸ਼ਾਮਲ ਕਰਾਇਆ, ਫੇਰ ਕੇਸ ਪਾਤੇ ਉਹਦੇ ਉੱਤੇ। ਫੇਰ ਜਦੋਂ ਹੁਣ ਫੇਰ ਦੁਬਾਰਾ ਇੱਧਰ ਆਇਆ ਤੇ ਹੁਣ ਖਬਰ ਇਹ ਆ ਗਈ ਹੈ ਵੀ ਅਜੀਤ ਪਵਾਰ ਦੇ ਉੱਤੇ ਕੇਸ ਸਾਰੇ ਹਟਾ ਦਿੱਤੇ, ਉਹਨੂੰ ਰਾਹਤ ਮਿਲ ਗਈ। ਇਹਦਾ ਮਤਲਬ ਤੁਸੀਂ ਮਜ਼ਾਕ ਹੀ ਬਣਾ ਰੱਖਿਆ ਵੀ ਜਦੋਂ ਤੁਹਾਡੇ ਚ ਆਊਗਾ ਉਦੋਂ ਤਾਂ ਕੇਸ ਆ ਜਾਣਗੇ, ਜਿਵੇਂ ਜਿਵੇਂ ਛੱਡਿਆ ਉਦੋਂ ਕੇਸ ਨਹੀਂ ਆਉਣਗੇ। ਇੱਕ ਵਾਰ ਹੋਇਆ ਹੋਵੇ ਮੰਨ ਲਿਆ, ਦੋ ਵਾਰ ਹੋ ਚੁੱਕਾ, ਤੁਹਾਨੂੰ ਦੋ ਵਾਰ ਛੱਡ ਕੇ ਗਿਆ, ਦੋ ਵਾਰ ਕੇਸ ਪਾਤੇ, ਦੋ ਵਾਰ ਤੁਹਾਡੇ ਚ ਆ ਗਿਆ, ਦੋ ਵਾਰ ਜਿਹੜਾ ਤੁਸੀਂ ਉਹਨੂੰ ਰਾਹਤ ਦੇ ਦਿੱਤੀ ਹੈ, ਮਤਲਬ ਚੁਟਕਲਾ ਵਾ। ਇਹਦੇ ਵਿੱਚ ਤੁਸੀਂ ਮਜ਼ਾਕ ਬਣਾਇਆ ਹੋਇਆ ਜਨਤਾ ਦੀਆਂ ਭਾਵਨਾਵਾਂ ਦਾ। ਕਾਨੂੰਨ ਨੂੰ ਤੁਸੀਂ ਸਮਝਦੇ ਹੋ ਕਾਨੂੰਨ ਤੁਹਾਡੀ ਰਖੇਲ ਹੈ, ਇਸ ਹਿਸਾਬ ਨਾਲ ਤੁਸੀਂ ਜਿਹੜਾ ਹੈਗਾ ਆਪਣੀਆਂ ਚੰਮਦੀਆਂ ਕਰ ਰਹੇ ਹੋ। ਇਹਦੀ ਸਭ ਤੋਂ ਉਮਦਾ ਉਦਾਹਰਨ ਅਜੀਤ ਪਵਾਰ ਵਾਲਾ ਕੇਸ ਹੈ।
ਜੀ ਸ਼ਿਵਿੰਦਰ ਜੀ, ਭਾਜਪਾ ਵਾਕਿਆ ਹੀ ਜਿਹੜਾ ਕਹਿ ਸਕਦਾ ਇੱਕ ਪਾਵਰਫੁਲ ਪਾਰਟੀ ਹੈ। ਇਹਨਾਂ ਦੇ ਆਗੂ, ਇਹਨਾਂ ਦੇ ਪ੍ਰਧਾਨ ਜਿਹੜੇ ਆ ਉਹ ਬਿਆਨਬਾਜ਼ੀ ਕਰਦੇ ਆ, ਕਮਿਊਨਲ ਬਿਆਨਬਾਜ਼ੀ ਕਰਦੇ ਆ, ਪਰ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਕਹਿੰਦੇ ਵੀ ਇਹਦੇ 'ਚ ਕੁਝ ਸਾਨੂੰ ਲੱਗਦਾ ਨਹੀਂ ਵੀ ਇਹਨਾਂ ਦੇ ਖਿਲਾਫ ਜਿਹੜਾ ਕੋਈ ਕੇਸ ਕੀਤਾ ਜਾਵੇ ਜਾਂ ਕੋਈ ਕਾਰਵਾਈ ਕੀਤੀ ਜਾਏ।
ਉਹਨਾਂ ਨੇ ਇੱਕ ਨੋਟਿਸ ਜਿਹੜਾ ਭੇਜਿਆ ਵਾ, ਨੱਡੇ ਨੂੰ ਭੇਜਿਆ, ਜੋ ਬੀਜੇਪੀ ਦਾ ਪ੍ਰਧਾਨ ਆ, ਨਾਲ ਹੀ ਰਾਹੁਲ ਗਾਂਧੀ ਦਾ ਵੀ ਇਤਰਾਜ਼ ਪ੍ਰਗਟ ਕੀਤਾ। ਹੁਣ ਮੈਨੂੰ ਤਾਂ ਰਾਹੁਲ ਗਾਂਧੀ ਦੀ ਕੋਈ ਉਹਦੇ ਭਾਸ਼ਣ 'ਚ ਕੋਈ ਇਤਰਾਜ਼ ਨਹੀਂ ਦਿਖਿਆ, ਜੇ ਕੋਈ ਹੋਵੇਗਾ ਵੀ ਤਾਂ ਮੋਦੀ ਜਿੰਨਾ ਨਹੀਂ ਹੈਗਾ ਕੋਈ, ਉਹ ਤਾਂ ਮੋਦੀ ਦਾ ਤਾਂ ਸਿੱਧਾ ਨਫ਼ਰਤ ਵਾਲਾ ਸੀ ਨਾ, ਉਹਦੇ ਮਤਲਬ ਬਰਾਬਰ ਕਰਨ ਦੇ ਲਈ ਵੀ ਉਹ ਨਾਲ ਹੀ ਉਹਨਾਂ ਨੇ ਉਹ ਮੱਲਿਕਾਰਜੁਨ ਖੜਗੇ ਨੂੰ ਭੇਜਤਾ। ਇਹਦਾ ਮਤਲਬ ਹੈ ਤੁਸੀਂ ਇਹ ਤਾਂ ਦਿਖਾਉਣਾ ਚਾਹੁੰਦੇ ਹੋ ਵੀ ਅਸੀਂ ਐਕਟੀਵਿਟੀ ਕੀਤੀ ਆ ਕੋਈ, ਪਰ ਤੁਸੀਂ ਮੋਦੀ ਦੇ ਭਾਸ਼ਣ ਨੂੰ ਰਾਹੁਲ ਦੇ ਬਰਾਬਰ ਰੱਖ ਦਿੱਤਾ, ਜਦਕਿ ਮੋਦੀ ਦਾ ਭਾਸ਼ਣ ਇੱਕ ਤਾਂ ਝੂਠ ਸੀਗਾ ਵੀ ਕਾਂਗਰਸ ਦੇ ਮੈਨੀਫੈਸਟੋ 'ਚ ਫਲਾਨੀ ਚੀਜ਼ ਲਿਖੀ ਹੋਈ ਆ, ਉਹ ਹੈ ਹੀ ਨਹੀਂ ਕਿਤੇ। ਮੈਂ 48 ਸਫ਼ਿਆਂ ਦਾ ਮੈਨੀਫੈਸਟੋ ਪੜ੍ਹਿਆ, ਉਹ ਅੰਗਰੇਜ਼ੀ ਹਿੰਦੀ 'ਚ ਉਪਲਬਧ ਹੈ, ਹੋਰ ਜ਼ਬਾਨਾਂ 'ਚ ਹੈ ਮੈਨੂੰ ਪਤਾ ਨਹੀਂ, ਮੈਂ ਇਹਨਾਂ ਦੋਹਾਂ ਜ਼ਬਾਨਾਂ 'ਚ ਹੀ ਦੇਖਿਆ, ਇੱਕ ਵੀ ਲਾਈਨ 'ਚ ਨਹੀਂ ਸੀਗਾ ਉਹਦੇ ਵਿੱਚ ਕਿ ਜਿਹੜਾ ਹੈਗਾ ਇਦਾਂ ਕਰਕੇ ਅਸੀਂ ਜਿਹੜਾ ਹੈਗਾ ਜੀ ਜਿਹੜੀਆਂ ਹਿੰਦੂ ਔਰਤਾਂ ਨੇ ਉਹਨਾਂ ਦਾ ਜਿਹੜਾ ਮੰਗਲ ਸੂਤਰ ਲੈ ਲਾਂਗੇ, ਮੁਸਲਮਾਨਾਂ 'ਚ ਵੰਡ ਦਾਂਗੇ ਪੈਸੇ, ਕਿਤੇ ਨਹੀਂ ਲਿਖਿਆ ਹੋਇਆ ਸੀਗਾ। ਅੱਛਾ, ਦੂਜੇ ਪਾਸੇ ਫਿਰ ਤੁਸੀਂ ਜਿਹੜਾ ਦੋ ਵਾਰ ਇਹ ਬਿਆਨਬਾਜ਼ੀ ਕੀਤੀ ਹੈ, ਇਹ ਝੂਠ ਹੈ। ਫਿਰ ਤੁਸੀਂ ਜਦੋਂ ਕਹਿੰਦੇ ਹੋ ਕਿ ਮੁਸਲਮਾਨਾਂ 'ਚ ਵੰਡਿਆ ਜਾਵੇ, ਕਮਿਊਨਲ ਹੈ, ਇਹ ਕਮਿਊਨਲ ਭਾਸ਼ਾ। ਫਿਰ ਤੁਹਾਡੇ ਜਿਹੜੇ ਥਾਂ ਥਾਂ ਦੇ ਉੱਤੇ ਜਿਹੜੇ ਭਾਸ਼ਣਾਂ ਉੱਤੇ ਜੈ ਬਜਰੰਗ ਬਲੀ, ਜੈ ਸ਼੍ਰੀ ਰਾਮ, ਫਲਾਨਾ, ਇਹੋ ਜਿਹੇ ਨਾਅਰੇ ਲੱਗਦੇ ਨੇ, ਇਹ ਧਾਰਮਿਕ ਨਾਅਰੇ ਨਹੀਂ ਲੱਗ ਸਕਦੇ ਚੋਣ ਪ੍ਰਚਾਰ ਦੇ ਵਿੱਚ, ਕਿਉਂਕਿ ਇਸੇ ਆਧਾਰ ਤੇ ਤੁਸੀਂ ਊਧਵ ਠਾਕਰੇ ਨੂੰ ਜਿਹੜਾ ਹੈਗਾ ਨੋਟਿਸ ਭੇਜਿਆ, ਇਹਨਾਂ ਨੂੰ ਭੇਜਿਆ ਨਹੀਂ। ਹੁਣ ਜਦੋਂ ਕੱਲ੍ਹ ਹੀ ਚੋਣ ਕਮਿਸ਼ਨ ਨੇ ਕਿਹਾ ਸੀ, ਆਪਾਂ ਸ਼ਾਇਦ ਖਬਰ ਵੀ ਸਾਂਝੀ ਕੀਤੀ ਸੀ ਵੀ ਅਸੀਂ ਇਹਦੀ ਘੋਖ ਕਰਾਂਗੇ। ਇਹ 'ਚ ਘੋਖ ਕਰਨ ਵਾਲੀ ਕਿਹੜੀ ਗੱਲ ਆ? ਸਾਰੀ ਵੀਡੀਓ ਤੁਹਾਡੇ ਸਾਹਮਣੇ ਪਈ ਆ, ਸਾਰੇ ਸਬੂਤ ਤੁਹਾਡੇ ਸਾਹਮਣੇ ਪਏ ਆ। ਇੱਕ ਸਮਾਂ ਇਹੋ ਜਿਹਾ ਵੀ ਹੁੰਦਾ ਸੀ ਜਦੋਂ TN session ਵਰਗੇ ਚੋਣ ਕਮਿਸ਼ਨ ਹੁੰਦੇ ਸੀ, ਉਹ ਠਾਹ ਦੇਣੇ ਐਕਸ਼ਨ ਲੈਂਦੇ ਹੁੰਦੇ ਸੀਗੇ, ਐਕਸ਼ਨ ਵੀ ਲੈਂਦੇ ਸੀ, ਵੱਡੇ ਵੱਡੇ ਮੰਤਰੀਆਂ ਦੇ ਉੱਤੇ ਚੋਣਾਂ 'ਚ ਰੋਕ ਲੱਗ ਜਾਂਦੀ ਹੁੰਦੀ ਸੀ ਵੀ ਭਾਈ ਇਹ ਹੁਣ ਚੋਣ ਪ੍ਰਚਾਰ ਨਹੀਂ ਕਰ ਸਕਦਾ, ਇੰਨੇ ਦਿਨ ਨਹੀਂ ਕਰ ਸਕਦਾ, ਜਮਾ ਹੀ ਨਹੀਂ ਕਰ ਸਕਦਾ, ਇਹ ਫਲਾਣੇ ਦੀ ਚੋਣ ਰੱਦ ਹੈ, ਇਹ ਚੋਣ ਲੜ ਹੀ ਨਹੀਂ ਸਕਦਾ। ਹੁਣ ਸਵਾਲ ਇਹ ਹੈਗਾ ਵੀ ਚੋਣ ਕਮਿਸ਼ਨ ਦੀਆਂ ਵੀ ਪਤਾ, ਹੁਣ ਚੋਣ ਕਮਿਸ਼ਨ ਨੂੰ ਚੁਣਨ ਦਾ ਢੰਗ ਇਹਨਾਂ ਨੇ ਆਪ ਹੀ ਚੁਣਿਆ ਹੋਇਆ। ਉਹ ਕਮੇਟੀ ਵਿੱਚ ਪ੍ਰਧਾਨ ਮੰਤਰੀ ਖੁਦ ਆ ਚੁਣਨ ਵਾਲੀ ਦੇ ਵਿੱਚ, ਸੋ ਇੱਥੋਂ ਤੱਕ ਜੇ ਕੋਈ ਚੋਣ ਕਮਿਸ਼ਨ ਇਤਰਾਜ਼ ਕਰੇਗਾ ਵੀ ਤਾਂ ਉਹਨੂੰ ਪਤਾ ਵੀ ਉਹਦਾ ਅੱਗਾ ਪਿੱਛਾ ਸੁਰੱਖਿਅਤ ਨਹੀਂ ਰਹੇਗਾ। ਉਦਾਹਰਨ ਦੇ ਤੌਰ ਤੇ 2019 ਵਿੱਚ ਜਦੋਂ ਮੋਦੀ ਨੇ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਸੀ, ਉਹਦੇ ਵਿੱਚ 3-2-1 ਨਾਲ ਫੈਸਲਾ ਹੋਇਆ ਸੀ। ਇੱਕ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਸੀ, ਉਹਨੇ ਸਿਰਫ ਇੰਨੀ ਬੇਨਤੀ ਕੀਤੀ ਸੀ, ਹਾਲਾਂਕਿ ਕਿਉਂਕਿ ਇੱਕ ਇਕੱਲਾ ਸੀਗਾ ਉਹਦੀ ਮੰਨੀ ਤਾਂ ਜਾਣੀ ਨਹੀਂ ਸੀ, ਪਰ ਉਹਨੇ ਇਹ ਕਿਹਾ ਸੀ ਕਿ ਮੇਰੀ ਜਿਹੜੀ ਸਹਿਮਤੀ ਹੈ ਰਿਕਾਰਡ ਤੇ ਲੈ ਆਓ। ਦੂਜੇ ਦੋ ਚੋਣ ਕਮਿਸ਼ਨ ਉਹਦੀ ਸਹਿਮਤੀ ਰਿਕਾਰਡ ਤੇ ਨਹੀਂ ਲਿਆਏ, ਜੋ ਕਿ ਕਾਨੂੰਨੀ ਤੌਰ ਤੇ ਜ਼ਰੂਰੀ ਸੀ। ਉਸ ਤੋਂ ਬਾਅਦ ਵਿੱਚ ਉਹਨੂੰ ਕਰਪਸ਼ਨ ਦੇ ਕੇਸਾਂ 'ਚ ਫਸਾ ਲਿਆ। ਸੋ ਆਹ ਜਿਹੜਾ ਹਾਲ ਹੈ ਸਿਸਟਮ ਦਾ, ਇੱਥੇ ਜਿਹੜੀ ਡੈਮੋਕ੍ਰੇਸੀ ਹੈ ਕਾਗਜ਼ਾਂ 'ਚ ਹੈਗੀ ਹੈ, ਕਨਸਟੀਟਿਊਸ਼ਨ ਗਰੰਟੀ ਦੇ ਰਿਹਾ, ਪਰ ਪ੍ਰੈਕਟੀਕਲੀ ਜਿਹੜੀ ਹੈ ਇੱਥੇ ਜਿਹੜਾ ਹੈਗਾ ਦੇਸ਼ ਇੱਕ ਬੜੇ ਨਿਰੰਕੁਸ਼ਤਾ ਵਰਗੇ ਮਾਹੌਲ ਦੇ ਵੱਲ ਜਾ ਰਿਹਾ ਹੈ ਜੀ।
ਸ਼ਿਵਿੰਦਰ ਜੀ, ਹਾਲ ਕੁਝ ਜਲੰਧਰ ਦੀ ਲੋਕ ਸਭਾ ਸੀਟ ਦਾ ਵੀ ਇਦਾਂ ਦਾ ਹੀ ਹੈ। ਹਾਲ ਹੀ ਦੇ ਵਿੱਚ ਵਿਕਰਮ ਚੌਧਰੀ ਜਿਹੜੇ ਕਾਂਗਰਸ ਦੇ ਫਿਲੌਰ ਤੋਂ ਵਿਧਾਇਕ ਨੇ, ਉਹਨਾਂ ਨੂੰ ਪਾਰਟੀ ਚੋਂ ਜਿਹੜਾ ਵਾ ਕੱਢ ਦਿੱਤਾ ਗਿਆ, ਮੇਰਾ ਖਿਆਲ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸ਼ਾਇਦ। ਉਹਨਾਂ ਨੇ ਅੱਜ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੀ ਇੱਕ ਜਿਹੜੀ ਆਫੈਂਸਿਵ ਜਾਂ ਕਹਿ ਦਈਏ ਆਪੱਤੀਜਨਕ ਇੱਕ ਫੋਟੋ ਜਿਹੜੀ ਹੈ, ਜਿਹਦੇ ਵਿੱਚ ਇੱਕ ਬੱਚੀ ਦੀ ਪਿੱਠ ਤੇ ਹੱਥ ਰੱਖਿਆ ਹੋਇਆ, ਉਹ ਰਿਲੀਜ਼ ਕੀਤੀ ਹੈ। ਚਰਨਜੀਤ ਸਿੰਘ ਚੰਨੀ ਇਹ ਕਹਿ ਰਿਹਾ ਕਿ ਇਹ ਜਿਹੜੀ ਫੋਟੋਗ੍ਰਾਫ ਹੈ ਇਹਨਾਂ ਛੇੜਛਾੜ ਕੀਤੀ ਗਈ ਹੈ, ਦਰਅਸਲ ਉਹ ਮੇਰੀ ਸਕੀ ਭਤੀਜੀ ਹੈ। ਪਰ ਦੂਸਰੇ ਪਾਸੇ ਫਿਲੌਰ ਹਲਕੇ ਦੇ ਵਿੱਚ ਹੀ ਇਸ ਫੋਟੋ ਨੂੰ ਲੈ ਕੇ ਬਹੁਤ ਸਾਰੇ ਪੋਸਟਰਸ ਜਿਹੜੇ ਆ ਉਹ ਲਗਾ ਦਿੱਤੇ ਗਏ ਆ ਤੇ ਨਾਲ ਇਹ ਲਿਖਿਆ ਗਿਆ ਵੀ ਬਚੋ। ਇਹ ਕਿੱਦਾਂ ਦੀ ਸਿਆਸਤ ਹੈ, ਇਹ ਕਿੱਦਾਂ ਦਾ ਵਤਾਰਾ ਇੱਕ ਦੂਜੇ ਦੇ ਪ੍ਰਤੀ?
ਕਾਫੀ ਹਲਕੇ ਲੈਵਲ ਦਾ ਹੈਗਾ। ਦੇਖੋ, ਜੇ ਤੁਹਾਨੂੰ ਹੁਣ ਇਤਰਾਜ਼ ਆ ਚੰਨੀ, ਤੁਸੀਂ ਤਾਂ ਚੰਨੀ ਦੇ ਹੁੰਦੇ ਹੀ ਕਾਂਗਰਸ ਦੇ ਵਿੱਚ MLA ਵੀ ਰਹੇ ਹੋ। ਤੁਸੀਂ ਜਿਹੜਾ ਹੈਗਾ ਚੰਨੀ ਦੇ ਹੁੰਦੇ ਹੀ ਜਿਹੜਾ ਹੈਗਾ ਤੁਹਾਡੀ ਮਦਰ ਨੇ ਇਲੈਕਸ਼ਨ ਵੀ ਲੜੀ ਹੈ, ਤੇ ਉਦੋਂ ਤੁਸੀਂ ਕੋਈ ਵਿਰੋਧ ਨਹੀਂ ਕੀਤਾ, ਕਿਉਂਕਿ ਤੁਹਾਡਾ ਵਿਰੋਧ ਇਸ ਲਈ ਹੈ ਵੀ ਟਿਕਟ ਤੁਹਾਨੂੰ ਨਹੀਂ ਮਿਲੀ ਹੈਗੀ। ਦੂਜੀ ਚੀਜ਼ ਹੈ ਕਿ ਇਹ ਕਾਫੀ ਲੋ ਲੈਵਲ ਦੀ ਜਿਹੜੀ ਗੱਲਬਾਤ ਆ, ਜੇ ਵੀ ਤੁਸੀਂ ਜਿਹੜਾ ਇਦਾਂ ਕਰਦੇ ਹੋ, ਕਿ ਪਹਿਲਾਂ ਵੀ ਕੁਝ ਲੋਕ ਕਰਦੇ ਰਹੇ ਨੇ ਇਸੇ ਫੋਟੋ ਨੂੰ ਜਿਹੜਾ ਉਹ ਕਰਕੇ ਐਡਿਟ ਕਰਕੇ, ਉਹਨਾਂ ਨੂੰ ਜਿਹੜਾ ਮੁਅੱਤਲ ਕੀਤਾ ਗਿਆ ਵਿਕਰਮ ਚੌਧਰੀ ਨੂੰ, ਮੁਅੱਤਲ ਕਰਨ ਤੋਂ ਬਾਅਦ ਜਿਹੜਾ ਇਹ ਹੁੰਦਾ ਕਿ ਮੁਅੱਤਲ ਪਾਰਟੀ ਨੇ ਕਰ ਦਿੱਤਾ, ਹੁਣ ਉਹਦੇ ਕੋਲ
ਸਸਪੈਂਡ, ਹਾਂ ਮਾਫ ਕਰਨਾ, ਮੈਂ ਟਰਮੀਨੇਟ ਬੋਲ ਗਿਆ ਸੀ, ਸਸਪੈਂਡ ਕੀਤਾ ਗਿਆ। ਜੀ ਜੀ, ਮਾਫੀ।
ਮੁਅੱਤਲ ਕਰ ਦਿੱਤਾ, ਉਹਦੇ ਵਿੱਚ ਇਹ ਕਿ ਫਿਲਹਾਲ ਉਹ MLA ਤਾਂ ਸ਼ਾਇਦ ਬਣਿਆ ਰਹੂਗਾ ਮੇਰੇ ਖਿਆਲ, ਕਿਉਂਕਿ ਉਹ ਮੁਅੱਤਲ ਹੀ ਕੀਤਾ ਨਾ ਪਾਰਟੀ ਨੇ, ਇਸ ਕਰਕੇ ਜੇਕਰ ਉਹ ਪਾਰਟੀ ਜਮਾਂ ਹੀ ਉਹਨੂੰ ਉਹਦਾ ਫਸਤਾ ਵੱਢ ਦਿੰਦੀ, ਫਿਰ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ ਚ ਠੇਠ ਦੇ ਵਿੱਚ, ਫਿਰ ਉਹ ਕਿਤੇ ਜਾ ਵੀ ਸਕਦਾ ਸੀਗਾ, ਦੂਜੀ ਪਾਰਟੀ ਚਲੇ ਜਾਂਦਾ, ਫਿਰ ਕੋਈ ਦਿੱਕਤ ਨਹੀਂ। ਹੁਣ ਦੇਖਦੇ ਹਾਂ ਵੀ ਉਹ ਜਾਊਗਾ ਕਿ ਨਹੀਂ ਜਾਊਗਾ, ਪਰ ਜਿਹੜਾ ਪ੍ਰਚਾਰ ਬਹੁਤ ਹਲਕੇ ਲੈਵਲ ਦਾ, ਕਿਉਂਕਿ ਦੇਖੋ ਔਰਤਾਂ ਬਾਰੇ ਜਿਹੜੀ ਭੱਦੀਆਂ ਟਿੱਪਣੀਆਂ ਨੇ ਉਹ ਬਹੁਤ ਸਾਰੇ ਲੀਡਰ ਕਰਦੇ ਰਹੇ ਨੇ, ਉਹ ਨਹੀਂ ਕਰਨਾ ਚਾਹੀਦਾ। ਪਰ ਕਿਸੇ ਔਰਤ ਨਾਲ ਤੁਸੀਂ ਮਿਲਦੇ ਹੋ, ਚਾਹੇ ਉਹਨੂੰ ਤੁਸੀਂ ਪਿਆਰ 'ਚ ਉਹਦੇ ਤੇ ਹੱਥ ਰੱਖਿਆ ਜਾਂ ਫਿਰ ਜਿਹੜਾ ਤੁਸੀਂ ਉਹਨੂੰ ਹੱਥ ਮਿਲਾ ਕੇ ਮਿਲ ਰਹੇ ਹੋ, ਜੱਫੀ ਪਾ ਕੇ ਮਿਲ ਰਹੇ ਹੋ, ਤੁਹਾਡਾ ਇੱਕ ਨਿੱਜੀ ਮਾਮਲਾ ਹੈਗਾ। ਉਹ ਇੱਕ ਜਨਸਭਾ ਜੀ ਲੱਗਦੀ ਹੈ ਪਿੱਛੇ ਜੋ ਫੋਟੋ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਹੋ ਸਕਦਾ ਉਹਦੀ ਰਿਸ਼ਤੇਦਾਰ ਵੀ ਹੋਵੇ, ਪਰ ਇਹ ਇਸ਼ੂ ਚੋਣਾਂ 'ਚ ਦਾ ਇਸ਼ੂ ਕਿਵੇਂ ਹੋ ਗਿਆ, ਸਵਾਲ ਤੇ ਹੈਗਾ। ਇਹ ਮਤਲਬ ਚੋਣਾਂ ਦਾ ਇਸ਼ੂ ਨਹੀਂ ਨਾ ਹੋਇਆ, ਇਹ ਉਹਦੀ ਆਪਣੀ ਨਿੱਜੀ ਹੈ। ਕੋਈ ਤੁਹਾਡੀ ਦੋਸਤ ਹੈ, ਕੋਈ ਤੁਹਾਡੀ ਬੱਚੀ ਹੈ, ਕੋਈ ਤੁਹਾਡੀ ਭੈਣ ਹੈ, ਤੁਸੀਂ ਉਹਨੂੰ ਕਿਸੇ ਵੀ ਤਰ੍ਹਾਂ ਦੇਖੋ, ਪਿਆਰ ਕਰਨ ਦੇ ਕਈ ਢੰਗ ਹੁੰਦੇ ਨੇ, ਕਿਸੇ ਦੇ ਸਿਰ ਤੇ ਹੱਥ ਰੱਖ ਦਿੱਤਾ, ਕਿਸੇ ਨੂੰ ਗਲੇ ਮਿਲ ਲਏ, ਕਿਸੇ ਨੂੰ ਹੱਥ ਮਿਲਾ ਲਿਆ, ਹਨਾ, ਤੇ ਇੱਕ ਢੰਗ ਹੈ। ਹੁਣ ਚੋਣਾਂ ਇਸ ਲੈਵਲ ਦੀਆਂ ਤੱਕ ਪਹੁੰਚ ਦਿੱਤੀਆਂ, ਜੇਕਰ ਫਿਰ ਮੈਂ ਐਂ ਗਿਣਾਉਣ ਲੱਗ ਗਿਆ ਵੀ ਜਿਹੜੀ ਪਾਰਟੀ ਤੁਸੀਂ ਹੁਣ ਜਾਣ ਨੂੰ ਤਿਆਰ ਆ, ਆਪਣੀ ਮਦਰ ਨੂੰ ਜੁਆਇਨ ਕਰਾ ਲਿਆ, ਉੱਥੇ ਤਾਂ ਔਰਤਾਂ ਦਾ ਕਿੰਨਾ ਕੁ ਸਤਿਕਾਰ ਆ ਮੈਂ ਦੱਸ ਦਿੰਦਾ। ਪ੍ਰਧਾਨ ਮੰਤਰੀ ਨੇ ਸ਼ਸ਼ੀ ਥਰੂਰ ਦੀ ਘਰ ਵਾਲੀ ਨੂੰ 50 ਕਰੋੜ ਦੀ ਪ੍ਰੇਮਿਕਾ ਕਿਹਾ। ਕਾਂਗਰਸ ਦੀ ਇੱਕ ਸੀਨੀਅਰ ਲੀਡਰ ਨੂੰ ਸਰੂਪਨਖਾ ਵਰਗਾ ਹਾਸਾ ਕਿਹਾ ਸੀਗਾ। ਇੱਥੋਂ ਤੱਕ ਕਿ ਮੁਸਲਮਾਨ ਔਰਤਾਂ ਨੂੰ ਨਰਿੰਦਰ ਮੋਦੀ ਨੇ ਨਿਆਣੇ ਜੰਮਣ ਵਾਲੀਆਂ ਫੈਕਟਰੀਆਂ ਕਿਹਾ ਸੀਗਾ। ਜੇ ਔਰਤ ਦਾ ਸਤਿਕਾਰ ਆ, ਸੁਣ ਲਓ ਮੇਰੇ ਕੋਲੋਂ ਕਿੰਨਾ। ਇਹ ਬੀਜੇਪੀ ਦੇ ਇੱਕ ਲੀਡਰ ਨੇ ਇਹ ਕਹਿ ਦਿੱਤਾ ਸੀਗਾ ਕਿ ਰੇਪ ਕਰਨ ਵੇਲੇ ਔਰਤਾਂ ਨੂੰ ਵੀ ਤਾਂ ਸਵਾਦ ਆਉਂਦਾ ਹੀ ਹੈਗਾ ਵਾ। ਇਸੇ ਤਰ੍ਹਾਂ ਖੱਟੜ ਆ ਜਿਹੜਾ, ਖੱਟੜ ਨੇ ਕਹਿ ਦਿੱਤਾ ਸੀਗਾ ਕਿ ਔਰਤਾਂ ਕਾਹਦੀ ਆਜ਼ਾਦੀ ਮੰਗਦੀਆਂ, ਹੁਣ ਇਹਨਾਂ ਨੇ ਨੰਗੀ ਹੋਣਾ ਵਾ। ਇਸੇ ਤਰ੍ਹਾਂ ਨਰਿੰਦਰ ਮੋਦੀ ਦੀ ਨੇ ਜਿਹੜਾ ਹੈਗਾ ਕਾਂਗਰਸੀਆਂ ਦੀ ਵਿਧਵਾ ਸੋਨੀਆ ਗਾਂਧੀ ਨੂੰ ਕਿਹਾ ਹੋਇਆ ਹੈਗਾ, ਗਡਕਰੀ ਨੇ ਕਿਹਾ ਹੋਇਆ ਕਿ ਸੋਨੀਆ ਗਾਂਧੀ ਨਜਾਇਜ਼ ਮਾਂ-ਬਾਪ ਦੀ ਔਲਾਦ ਹੈਗੀ ਆ। ਮੈਂ ਕਿੰਨੇ ਰਿਕਾਰਡ ਤੁਹਾਨੂੰ ਗਿਣਾ ਦਿੰਦਾ ਵੀ ਬੀਜੇਪੀ ਦੇ ਕਿਹੜੇ-ਕਿਹੜੇ ਲੀਡਰ ਨੇ ਔਰਤਾਂ ਬਾਰੇ ਕੀ ਕੀ ਬਿਆਨਬਾਜ਼ੀ ਕੀਤੀ ਹੈ।
ਉਹ ਇੱਕ ਗੱਲ ਵੀ ਬਣੀ ਹੋਈ ਆ ਨਾ ਵੀ ਜੇ ਤੁਸੀਂ ਆਪਣਾ ਪਿਛੋਕੜ ਭੁੱਲ ਜਾਓ, ਬਾਪ ਦਾਦੇ ਪੜਦਾਦੇ ਦਾ ਨਾਂ ਜੇ ਨਾ ਚੇਤਾ ਹੋਵੇ ਤੇ ਕਹਿੰਦੇ ਇਲੈਕਸ਼ਨਾਂ 'ਚ ਖੜੇ ਹੋ ਜਾਓ, ਲੋਕ ਤੁਹਾਨੂੰ ਦੱਸ ਦੇਣਗੇ। ਸੋ ਇਸੇ ਤਰ੍ਹਾਂ ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੀਆਂ ਇਹ ਫੋਟੋਆਂ ਡਾਕਟਰੇਟ ਨੇ ਛੇੜਛਾੜ ਕੀਤੀ ਹੈ, ਕੀ ਹੈ ਕੀ ਨਹੀਂ ਹੈ, ਪਰ ਉਹ ਆਪੇ ਹੀ ਬਾਹਰ ਆ ਜਾਂਦੀਆਂ ਨੇ। ਪਰ ਸਵਾਲ ਇਹ ਹੈ ਸ਼ਵਿੰਦਰ ਜੀ ਕਿ ਜਿੱਥੇ ਇਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਆਪਣੀ ਹੋਂਦ ਦੀ ਲੜਾਈ ਲੜ ਰਹੀ ਹੈ ਕਹਿ ਸਕਦੇ ਹਾਂ, ਉੱਥੇ ਹੀ ਮਜ਼ਦੂਰਾਂ ਦੀ ਤਰਜਮਾਨੀ ਕਰਦੀ ਰਹੀ ਕਿਸੇ ਵੇਲੇ ਪਾਰਟੀ ਸੀਪੀਆਈ ਤੇ ਸੀਪੀਆਈਐਮ ਇਸ ਵੇਲੇ ਲਗਭਗ ਹਾਸ਼ੀਏ ਤੇ ਜਾ ਚੁੱਕੀਆਂ। ਔਰ ਕਿਸੇ ਵੇਲੇ ਜਿਹੜੇ ਮਹਾਨ ਰਾਈਟਰ ਰਹੇ ਪੰਜਾਬ ਚੋਂ ਸੰਤ ਰਾਮ ਉਦਾਸੀ, ਉਹ ਗੀਤ ਲਿਖਦੇ ਰਹੇ ਆ ਮਜ਼ਦੂਰਾਂ ਵਾਸਤੇ, ਇਹਨਾਂ ਦੇ ਨਾਲ ਉਹ ਸੰਗਠਿਤ ਰਹੇ ਆ, ਪਰ ਅੱਜ ਇਹ ਪਾਰਟੀਆਂ ਲਗਭਗ ਜਿਹੜੀਆਂ ਨੇ ਉਹ ਇਸ ਪੋਲੀਟੀਕਲ ਨਕਸ਼ੇ ਤੋਂ ਗਾਇਬ ਹੁੰਦੀਆਂ ਜਾ ਰਹੀਆਂ।
ਦੋ ਤਿੰਨ ਕਾਰਨ ਨੇ। ਦੇਖੋ, ਪੰਜਾਬ ਦੇ ਵਿੱਚ ਲੈਫਟ ਦਾ ਗੜ੍ਹ ਰਿਹਾ ਵਾ, ਲੈਫਟ ਆਈਡੀਓਲੋਜੀ ਦਾ ਗੜ੍ਹ ਹੀ ਨਹੀਂ ਰਿਹਾ, ਲਿਟਰੇਚਰ ਤੇ ਵੀ ਉਹਦਾ ਕਾਫੀ ਅਹਿਮ ਪ੍ਰਭਾਵ ਰਿਹਾ ਵਾ, ਜਿਵੇਂ ਸੰਤ ਰਾਮ ਉਦਾਸੀ ਦੀ ਪਾਸ਼ ਵਰਗੇ, ਈਵਨ ਹੁਣ ਤੱਕ ਵੀ ਜਿਹੜੇ ਕਵੀ ਆਪਣੇ ਆਪ ਨੂੰ ਨਾਰਮਲ ਵਿਚਾਰਧਾਰਾ ਤੋਂ ਮੁਕਤ ਕਹਿੰਦੇ, ਉਹ ਵੀ ਇਹ ਮੰਨਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਸਮੇਂ ਨਕਸਲਾਈਟ ਮੂਵਮੈਂਟ ਚੱਲੀ ਆ ਜਾਂ ਹੋਰ ਜਿਹੜਾ ਲੈਫਟ ਲਿਟਰੇਚਰ ਆ, ਪ੍ਰੀਤ ਲੜੀ ਦਾ ਲਿਟਰੇਚਰ ਆ ਜਿਹੜਾ ਸਾਰਾ, ਉਹ ਤੋਂ ਅਸੀਂ ਪ੍ਰਭਾਵਿਤ ਰਹੇ ਹਾਂ। ਮਤਲਬ ਲਿਟਰੇਚਰ ਉੱਤੇ ਹਾਲੇ ਵੀ ਡੂੰਘਾ ਪ੍ਰਭਾਵ ਹੈ। ਦੇਖੋ, ਦੋ ਢੰਗ ਦੀ ਪੋਲਿਟਿਕਸ ਹੁੰਦੀ ਹੈ ਸੰਦੀਪ ਜੀ, ਇੱਕ ਤਾਂ ਹੁੰਦੀ ਹੈ ਇਲੈਕਟੋਰਲ ਪੋਲਿਟਿਕਸ, ਜਿਹੜੀ ਵੋਟਾਂ ਵਾਲੀ ਪੋਲਿਟਿਕਸ ਹੁੰਦੀ ਆ, ਇੱਕ ਹੁੰਦੀ ਹੈ ਵੋਟਾਂ ਤੋਂ ਬਿਨਾਂ ਵਾਲੀ, ਜਿਹੜੀ ਮਾਸ ਮੂਵਮੈਂਟ ਜਥੇਬੰਦਕ ਤੌਰ ਤੇ ਹੁੰਦੀ ਆ। ਪੰਜਾਬ ਦੇ ਵਿੱਚ ਜਿਹੜੀ ਲੈਫਟ ਮੂਵਮੈਂਟ ਆ, ਉਹ ਜਿਹੜੀ ਮਾਸ ਆਰਗੇਨਾਈਜੇਸ਼ਨ ਦੇ ਤੌਰ ਤੇ ਤਾਂ ਹਾਲੇ ਤਕੜੀ ਹੈਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿੰਨੀਆਂ ਕਿਸਾਨ ਯੂਨੀਅਨਾਂ ਵਗੈਰਾ ਨੇ, ਇਹਨਾਂ ਵਿੱਚੋਂ ਜ਼ਿਆਦਾਤਰ ਲੈਫਟ ਵਿਚਾਰਧਾਰਾ ਵਾਲੀਆਂ ਹੀ ਹੈਗੀਆਂ ਨੇ। ਜੇ ਆਪਾਂ 33 ਜਥੇਬੰਦੀਆਂ ਦੀ ਗੱਲ ਕਰੀਏ, ਉਹਦੇ ਵਿੱਚੋਂ 33 ਚੋਂ ਜ਼ਿਆਦਾ 13 ਜਥੇਬੰਦੀਆਂ ਨੂੰ ਛੱਡ ਕੇ ਬਾਕੀ ਸਾਰੀਆਂ ਲੈਫਟ ਆਈਡੀਓਲੋਜੀ ਵਾਲੀਆਂ ਨੇ। ਮਜ਼ਦੂਰਾਂ ਦੇ ਦੋ ਗਰੁੱਪ ਬਣੇ ਹੋਏ ਨੇ, ਇੱਕ ਤਾਂ ਉਹ ਜਿਹੜਾ ਹੈਗਾ ਸੇਵੇ ਵਾਲਾ ਗਰੁੱਪ ਹੈ, ਇੱਕ ਘੁੱਗਸਰ ਵਾਲਾ ਗਰੁੱਪ ਹੈ, ਤਰਸੇਮ ਪੀਟਰ ਵਗੈਰਾ ਜਿਹਦੇ ਲੀਡਰ ਨੇ, ਉਹ ਵੀ ਜਿਹੜੇ ਹੈਗੇ ਆ ਲੈਫਟ ਦੇ ਵਾਲੇ ਨੇ। ਜਿਹੜੇ ਇੱਥੇ ਘਰਾਂ ਘੁਰਾਂ ਦੀ ਲੜਾਈ ਚੱਲਦੀ ਆ ਮਜ਼ਦੂਰਾਂ ਦੀ, ਉਹ ਵੀ ਉਹੀ ਚੱਲਦੇ ਆ। ਪਰ ਜਿਹੜਾ ਵੋਟਾਂ ਵਾਲੀ ਲੈਫਟ ਹੈ, ਜਿਹਦੇ ਵਿੱਚ ਇਲੈਕਟੋਰਲ ਪੋਲਿਟਿਕਸ ਆ, ਜਿਹਦੇ ਵਿੱਚ ਸੀਪੀਆਈ, ਸੀਪੀਐਮ, ਤੁਹਾਡਾ ਆਹ ਲਿਬਰੇਸ਼ਨ, ਇੱਦਾਂ ਦੀਆਂ ਪਾਰਟੀਆਂ ਇਹਦੇ ਵਿੱਚ ਹੈਗੀਆਂ ਨੇ, ਉੱਥੇ ਪੰਜਾਬ ਹਾਸ਼ੀਏ ਤੇ ਗਿਆ। ਕਿਉਂਕਿ ਇੱਕ ਟਾਈਮ ਸੀਗਾ ਜਦੋਂ ਲੈਫਟ ਨੇ ਇੱਕ ਸਮੇਂ 15 ਸੀਟਾਂ ਜਿੱਤੀਆਂ ਸੀ, 9 ਸੀਟਾਂ ਸੀਪੀਆਈ ਨੇ, 8 ਸੀਪੀਐਮ ਨੇ। ਉਹ ਸਤਪਾਲ ਡਾਂਗ ਉਦੋਂ ਸੈਂਟਰ 'ਚ ਆਪਣੇ ਪੰਜਾਬ 'ਚ ਮੰਤਰੀ ਬਣੇ ਸੀਗੇ, ਅਕਾਲੀ ਦਲ ਤੇ ਜਨਸੰਘ ਦੀ ਮਿਲ ਕੇ ਸਰਕਾਰ ਬਣੀ ਸੀ ਉਹਨਾਂ ਦਿਨਾਂ ਦੇ ਵਿੱਚ। ਇਸੇ ਤਰ੍ਹਾਂ ਉਹ ਤੋਂ ਬਾਅਦ ਵਿੱਚ ਵੀ ਜਿੱਤਦੇ ਰਹੇ ਨੇ। ਕਿ ਉਹਦਾ ਇੱਕ ਦੋ ਕਾਰਨ ਨੇ ਵੱਡੇ। ਇੱਕ ਤਾਂ ਮੈਨੂੰ ਲੱਗਦਾ ਵੀ ਜਿਹੜਾ ਆਖਰੀ ਟਾਈਮ ਇਹਨਾਂ ਨੇ ਜਿਹੜੀ ਇਲੈਕਸ਼ਨ ਹੈ, ਕੋਈ ਲੈਫਟ ਦਾ ਵਿਧਾਨ ਸਭਾ 'ਚੋਂ ਜਿੱਤਿਆ ਹੋਊਗਾ ਬੰਦਾ, ਉਹ ਸੀਗਾ 97 ਵਾਲੀ ਇਲੈਕਸ਼ਨ, 2002 ਵਾਲੀ ਇਲੈਕਸ਼ਨ, ਜਿਹਦੇ ਵਿੱਚੋਂ ਕਾਂਗਰਸ ਨਾਲ ਗਠਬੰਧਨ ਸੀਗਾ, ਦੋ ਲੀਡਰ ਜਿੱਤੇ ਸੀਗੇ, ਪਰ ਉਹ ਵੀ ਬਾਅਦ ਚ ਕਾਂਗਰਸ ਵਿੱਚ ਚਲੇ ਗਏ ਸੀ। ਉਹਦਾ ਕਾਰਨ ਇਹ ਸੀਗਾ ਕਿ ਕਾਂਗਰਸੀ ਉਹ ਹੈ ਹੀ ਕਾਂਗਰਸੀ ਸੀਗੇ, ਕਾਂਗਰਸੀਆਂ ਨੇ ਟਿਕਟ ਨਹੀਂ ਦਿੱਤੀ, ਉਹ ਸੀਪੀਆਈ ਕੋਲ ਆ ਕੇ ਸੀਪੀਆਈ ਨੇ ਟਿਕਟ ਦਿੱਤੀ ਤੇ ਉਸ ਤੋਂ ਬਾਅਦ ਵਿੱਚ ਫਿਰ ਉਧਰ ਚਲੇ ਗਏ ਉਹ। ਤੇ ਇਹ ਇਦਾਂ ਕਦੇ ਹੋਇਆ ਨਹੀਂ ਲੈਫਟ ਵਾਲਿਆਂ ਦੇ ਇਤਿਹਾਸ 'ਚ, ਪਰ ਉਦਣ ਹੋਇਆ ਸੀਗਾ। ਆਖਰੀ ਲੋਕ ਸਭਾ
ਮੈਨੂੰ ਲੱਗਦਾ ਜਿਹੜੇ ਪੰਜਾਬ ਦੇ ਇੱਕ ਮੰਤਰੀ ਕਟਾਰੂ ਚੱਕ ਹੈ, ਇਹ ਵੀ ਮੇਰਾ ਖਿਆਲ ਪਹਿਲਾਂ ਸੀਪੀਆਈ ਦੇ ਨਾਲ ਹੀ ਰਹੇ ਆ।
ਮੰਗਤ ਰਾਮ ਪਾਸਲੇ ਦੀ ਧਿਰ ਨਾਲ ਸੀਗੇ ਜੀ, ਸੀਪੀਐਮ ਮੰਗਤ ਰਾਮ ਪਾਸਲੇ ਦੀ, ਪਹਿਲਾਂ ਉਹਦਾ ਨਾਮ ਸੀਪੀਐਮ ਪੰਜਾਬ ਸੀਗਾ, ਫਿਰ ਉਹਨਾਂ ਨੇ ਇੱਕ ਆਰਐਮਪੀ ਕਰਕੇ ਜਥੇਬੰਦੀ ਰੱਖੀ ਸੀ, ਉਹਨਾਂ ਨੇ 19 ਚ ਚੋਣ ਵੀ ਲੜੀ ਸੀ ਉਸ ਟਿਕਟ ਦੇ ਉੱਤੇ। ਇਸ ਤਰ੍ਹਾਂ ਕਈ ਤਰ੍ਹਾਂ ਹੈਗੀਆਂ ਨੇ। ਪਰ ਹੁਣ ਹੋਇਆ ਕੀ ਹੈ ਕਿ ਜਦੋਂ ਨਾ ਲਾਸਟ ਟਾਈਮ ਜਿਹੜੀ 1999 ਦੇ ਵਿੱਚ ਭਾਨ ਸਿੰਘ ਭੌਰਾ ਜਿੱਤੇ ਸੀਗੇ ਲੈਫਟ ਸੀਪੀਆਈ ਦੇ ਲੀਡਰ ਵਜੋਂ ਲੋਕ ਸਭਾ ਦੇ ਵਿੱਚੋਂ, 2002 ਦੇ ਵਿੱਚ ਸੀਪੀਆਈ ਨੇ ਜਿੱਤੀ ਸੀ ਵਿਧਾਨ ਸਭਾ ਦੀ ਚੋਣ। ਇਹ ਤੋਂ ਬਾਅਦ ਇਹਨਾਂ ਦਾ ਖਾਤਾ ਨਹੀਂ ਖੁੱਲਿਆ ਤੇ ਉਸ ਤੋਂ ਬਾਅਦ ਇਹਨਾਂ ਦਾ ਹਾਲਤ ਮਾੜੀ ਚਲੇ ਗਏ। ਜਿਵੇਂ 2007 ਦੀ ਇਲੈਕਸ਼ਨ ਦੇ ਵਿੱਚ 1,30,000 ਵੋਟ ਪਈ ਸੀ ਸੀਪੀਆਈ ਨੂੰ ਸਾਰੇ ਪੰਜਾਬ ਚੋਂ, ਤੇ ਇਹਨੂੰ ਆਪਣੀ ਸੀਪੀਐਮ ਨੂੰ ਪਈ ਸੀਗੀ 30,000 ਵੋਟ ਸਾਰੇ ਪੰਜਾਬ ਚੋਂ। ਫਿਰ ਉਹ ਤੋਂ ਬਾਅਦ ਵਿੱਚ 2012 ਦਾ ਟਾਈਮ ਆ ਗਿਆ। 2012 ਜਦੋਂ ਆ ਮਨਪ੍ਰੀਤ ਬਾਦਲ ਦਾ ਸੀਗਾ, 90,000 ਸੀਪੀਆਈ ਨੂੰ ਵੋਟ ਪਈ ਸੀ ਤੇ ਇਹਨਾਂ ਦੀ ਵੋਟ ਘੱਟ ਕੇ ਸੀਪੀਐਮ ਦੀ 25,000 ਰਹਿ ਗਈ ਸੀਗੀ। ਫਿਰ 2014 ਆ ਗਿਆ, ਉਹ ਸਾਰੀ ਆਮ ਆਦਮੀ ਪਾਰਟੀ ਇਹਨਾਂ ਦੀ ਵੋਟ ਖਾ ਗਈ। ਉਹਦਾ ਮੈਨੂੰ ਵੀ ਨਹੀਂ ਅੰਕੜਾ ਪਤਾ ਵੀ ਉਹ ਕਿੰਨੀ ਕੁ ਪਈ ਹੈ, ਉਹ ਇਦੋਂ ਵੀ ਮਾੜਾ ਹਾਲ ਹੋ ਗਿਆ ਸੀਗਾ ਤੇ ਥੋੜਾ ਜਿਹਾ ਨਿਹਾਲ ਸਿੰਘ ਵਾਲਾ ਹਲਕੇ 'ਚ ਰਹੀ ਹੈ। ਇਹਦੇ ਦੋ ਵੱਡੇ ਕਾਰਨ ਨੇ। ਇੱਕ ਤਾਂ 1990 ਤੋਂ ਬਾਅਦ ਨਾ ਜਦੋਂ ਸੋਵੀਅਤ ਰੂਸ ਟੁੱਟਿਆ, ਉਹਦਾ ਹਰ ਕਿਤੇ ਇੱਕ ਪਿਆ ਪ੍ਰਭਾਵ, ਲੈਫਟ ਨੂੰ ਵੀ ਸਮਝ ਨਹੀਂ ਆਇਆ ਵੀ ਉਹ ਆਪਣੇ ਕਾਡਰ ਨੂੰ ਕੀ ਦੱਸੇ। ਦੂਜਾ ਕਿ ਇਲੈਕਸ਼ਨ ਇੰਨੇ ਪੈਸੇ ਵਾਲੀ ਹੋ ਚੁੱਕੀ ਹੈ, ਇਹਦੇ ਵਿੱਚ ਜਿਹੜਾ, ਕਿਉਂਕਿ ਹੁਣ ਲੈਫਟ ਵਾਲੇ ਲੀਡਰਾਂ ਕੋਲ ਤਾਂ ਪੈਸਾ ਹੁੰਦਾ ਨਹੀਂ, ਨਾ ਤਾਂ ਇਹਨਾਂ ਦਾ ਕੋਈ ਉਹ ਹੈਗਾ ਵੀ ਉਹ ਪਰਿਵਾਰਵਾਦ ਹੈਗਾ ਵੀ ਉਹਨਾਂ ਨੇ ਪਰਿਵਾਰ 'ਚ ਟਿਕਟ ਦੇਣੀ ਹੈ, ਨਾ ਕੋਈ ਰਈਸ ਬੰਦੇ ਨੇ ਇਹ ਤਕੜੇ ਨੇ ਵੀ ਉਹਨਾਂ ਨੂੰ ਪੈਸਾ ਹੋਵੇ। ਹੁਣ ਜਦੋਂ ਗੇਮ ਪੈਸੇ ਦੀ ਹੋਗੀ, ਜਿਵੇਂ ਤੁਹਾਡੇ ਮੇਰੇ ਵਰਗਾ ਆਦਮੀ ਨਾ ਜਿਹੜਾ ਇਲੈਕਸ਼ਨ ਨਹੀਂ ਲੜ ਸਕਦਾ, ਉਦਾਂ ਹੀ ਇਹ ਕਾਮਰੇਡ ਵੀ ਇਲੈਕਸ਼ਨ ਲੜਨ ਤੋਂ ਗਏ, ਇਹ ਇਲੈਕਸ਼ਨ ਨਹੀਂ ਲੜਦੇ ਹੈਗੇ, ਲੜ ਸਕਦੇ ਹੈਗੇ ਇਸ ਪ੍ਰੋਸੈਸ ਵਿੱਚ ਜਿੱਥੇ ਬਹੁਤ ਕਰੋੜਾਂ ਅਰਬਾਂ ਰੁਪਏ ਚੱਲਦੇ ਹੈਗੇ ਨੇ। ਦੂਜੀ ਜਿਹੜੀ ਚੀਜ਼ ਇੱਕ ਹੋਰ ਵੀ ਆ, ਇਹਨਾਂ ਦਾ ਜਿਹੜਾ ਟਾਈਮ ਟਾਈਮ ਤੇ ਆਪਣਾ ਆਤਮ ਮੰਥਨ ਨਹੀਂ ਕਰ ਸਕੇ ਵੀ ਇਹਨਾਂ ਨੇ ਵੀ ਜਿਹੜੀ ਆਪਣੀ ਪੋਲੀਟੀਕਲ ਸਟ੍ਰੈਟਜੀ ਕਿਵੇਂ ਰੱਖਣੀ ਹੈਗੀ ਆ। ਜਿਵੇਂ ਕਈ ਥਾਵਾਂ ਤੇ ਜਿੱਥੇ ਰੱਖੀ ਉੱਥੇ ਲੰਮਾ ਸਮਾਂ ਰਾਜ ਵੀ ਕੀਤਾ, ਜਿਵੇਂ ਬੰਗਾਲ 'ਚ 35 ਸਾਲ ਲਗਾਤਾਰ ਕੀਤਾ, ਕੇਰਲ 'ਚ ਹੁਣ ਵੀ ਕਰ ਰਹੇ ਨੇ, ਥੋੜਾ ਤ੍ਰਿਪੁਰਾ ਦੇ ਵਿੱਚ ਪਿੱਛੇ ਜੇ ਗਿਆ ਵਾ। ਅੱਛਾ, ਇਹਨਾਂ ਨੇ ਲੀਡਰਸ਼ਿਪ ਬੜੇ ਅੱਛੇ ਦਿੱਤੇ ਆ। ਤੁਸੀਂ ਦੇਖੋ ਕਿ ਤੁਸੀਂ ਹੈਰਾਨ ਹੋਵੋਗੇ, ਤ੍ਰਿਪੁਰਾ ਦੇ ਵਿੱਚ ਲਗਾਤਾਰ 25 ਸਾਲ ਰਾਜ ਕਰਨ ਵਾਲਾ ਜਿਹੜਾ ਮਾਨਿਕ ਸਰਕਾਰ ਹੈ, ਤੁਹਾਨੂੰ ਪਤਾ ਕਿ ਉਹਦੇ ਬੈਂਕ ਅਕਾਊਂਟ 'ਚ ਕਿੰਨੇ ਪੈਸੇ ਨੇ? 10,000 ਰੁਪਈਆ ਕੁੱਲ। ਉਹ ਰਿਕਸ਼ੇ ਤੇ ਜਾਂਦਾ ਹੁੰਦਾ ਸੀਗਾ, ਗੱਡੀ 'ਚ ਨਹੀਂ ਜਾਂਦਾ ਸੀ, ਰਿਕਸ਼ੇ ਤੇ। ਉਹਦੀ ਘਰਵਾਲੀ ਵੀ ਰਿਕਸ਼ੇ ਤੇ। ਭਾਰਤ ਦਾ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕਦੇ ਰਿਕਸ਼ੇ ਤੇ ਜਾਂਦਾ। ਤੁਸੀਂ ਕੋਈ ਮੁੱਖ ਮੰਤਰੀ ਭਾਰਤ ਦਾ ਰਿਕਸ਼ੇ ਤੇ ਨਹੀਂ ਜਾਂਦਾ ਦੇਖਿਆ। ਮੈਂ ਇੱਕ ਵਾਰ ਹੱਸਿਆ ਵੀ ਸੀਗਾ, ਮੈਂ ਮਾਨਿਕ ਸਰਕਾਰ ਨੂੰ ਕਈ ਸਾਲ ਪਹਿਲਾਂ ਮਿਲਿਆ ਸੀਗਾ, ਮੈਂ ਉਹਨਾਂ ਨੂੰ ਮਜ਼ਾਕ 'ਚ ਪੁੱਛਿਆ ਸੀਗਾ, ਮੈਂ ਕਿਹਾ ਤੁਸੀਂ ਰਿਕਸ਼ੇ ਤੇ ਜਾਂਦੇ ਹੋ, ਤੁਹਾਨੂੰ ਦੇਖ ਕੇ ਜੇ ਤੁਸੀਂ ਪੰਜਾਬ 'ਚ ਆਓ ਤਾਂ ਪੰਜਾਬ ਦੇ ਲੀਡਰ ਤੁਹਾਨੂੰ ਦੇਖ ਕੇ ਕੀ ਕਹਿੰਦੇ ਹੋਣਗੇ? ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਹੱਸ ਪਏ। ਮੈਂ ਕਿਹਾ ਮੈਂ ਦੱਸਾਂ, ਉਹ ਕਹਿੰਦੇ ਹੋਣਗੇ ਵੀ ਤੁਸੀਂ ਪਾਗਲ ਹੋ, ਜਿਨ੍ਹਾਂ ਨੂੰ ਮੁੱਖ ਮੰਤਰੀ ਬਣ ਕੇ ਵੀ ਰਾਜ ਨਹੀਂ ਕਰਨਾ ਆਉਂਦਾ। ਸੋ ਇੱਦਾਂ ਦੇ ਲੀਡਰ ਆਏ ਨੇ ਉਹਨਾਂ ਦੇ ਕੋਲ, ਹੁਣ ਵੀ ਹੈਗੇ ਨੇ, ਪਰ ਪ੍ਰੋਬਲਮ ਇਹ ਹੈ ਕਿ ਜਿਵੇਂ ਚੋਣਾਂ 'ਚ ਜਿਹੜੀ ਪੂੰਜੀ ਆ ਗਈ ਨਾ, ਉਸ ਕਰਕੇ ਉਹ ਮਤਲਬ ਹੁਣ ਉਹਦੇ ਵਿੱਚ ਕੋਈ ਆਮ ਬੰਦਾ, ਜਨਸਧਾਰਨ ਬੰਦਾ ਨਹੀਂ ਲੜ ਸਕਦਾ ਚੋਣਾਂ। ਜੀ।
ਸਾਡੇ ਇੱਥੇ ਤੇ ਸ਼ਵਿੰਦਰ ਜੀ ਕਿਸੇ ਨੂੰ ਗਲੀ ਮੁਹੱਲੇ ਦਾ ਪ੍ਰਧਾਨ ਬਣਾ ਦੇਵੇ ਨਾ ਕੋਈ ਪਾਰਟੀ, ਤੇ ਉਹਦੇ ਕੋਲ ਗੱਡੀ ਨਾ ਵੀ ਹੋਵੇ ਤੇ ਉਹ ਪਹਿਲਾਂ ਗੱਡੀ ਲੈਂਦਾ ਤੇ ਫਿਰ ਅੱਗੇ ਪਲੇਟ ਬਣਾਉਂਦਾ, ਲਿਖਾਉਂਦਾ ਉੱਤੇ ਵੀ ਮੈਂ ਪ੍ਰਧਾਨ ਜਿਹੜਾ ਥਾਪਿਆ ਗਿਆ, ਮੈਂ ਫਲਾਣੇ ਸੰਗਠਨ ਦਾ ਪ੍ਰਧਾਨ ਆ।
ਮਾਨਿਕ ਸਰਕਾਰ ਆਪਣੇ ਹਲਕੇ 'ਚ ਵੋਟਾਂ ਮੰਗਣ ਦੂਜੀ ਵਾਰ ਤੋਂ ਵੱਧ ਨਹੀਂ ਜਾਂਦੇ ਸੀ। ਲੋਕ ਹੀ ਕਹਿਣ ਲੱਗ ਜਾਂਦੇ ਸੀ ਵੀ ਤੈਨੂੰ ਸਾਡੇ ਤੇ ਯਕੀਨ ਨਹੀਂ ਹੈਗਾ। ਮਤਲਬ ਇੱਕ ਤਾਂ ਇਹ ਸੀਗੀ, ਉਹ ਰਿਕਸ਼ੇ ਉੱਤੇ ਜਾਂਦੇ ਹੁੰਦੇ ਸੀਗੇ। ਉਹਨਾਂ ਨੂੰ ਜਿੰਨੀ ਤਨਖਾਹ ਮੁੱਖ ਮੰਤਰੀ ਦੀ ਮਿਲਦੀ ਹੁੰਦੀ ਹੈ, ਮੁੱਖ ਮੰਤਰੀ ਦੀ ਜਿਹੜੀ ਤਨਖਾਹ, ਉਹਦੇ ਵਿੱਚੋਂ ਉਹ ਮੇਰੇ ਖਿਆਲ 5 ਜਾਂ 10,000 ਰੁਪਈਆ ਰੱਖ ਕੇ ਬਾਕੀ ਸਾਰੇ ਆਪਣੀ ਪਾਰਟੀ ਨੂੰ ਦੇ ਦਿੰਦੇ ਹੁੰਦੇ ਸੀਗੇ। ਉਹਨਾਂ ਦੀ ਵਾਈਫ ਸਰਕਾਰੀ ਨੌਕਰੀ ਕਰਦੀ ਸੀ, ਬਸ ਉਹਦੇ ਸਿਰ ਤੇ ਹੀ ਉਹਨਾਂ ਦਾ ਕੰਮ ਚੱਲਦਾ ਸੀਗਾ। ਜੀ।
ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਮਿਹਰਬਾਨੀ।
ਤੇ ਦਰਸ਼ਕੋ, ਅਸੀਂ ਚਾਹੁੰਦੇ ਹਾਂ, ਅਸੀਂ ਤੁਹਾਡੇ ਤੋਂ ਤਵੱਕੋ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਪਸੰਦ ਕਰ ਰਹੇ ਹੋ। ਕਮੈਂਟਸ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਹੋਰ ਕਿਹੜੀਆਂ ਖਬਰਾਂ ਨੇ ਜਿਨ੍ਹਾਂ ਉੱਤੇ ਚਰਚਾ ਚਾਹੁੰਦੇ ਹੋ ਸ਼ਿਵਿੰਦਰ ਜੀ ਉਸ ਖਬਰ ਉੱਤੇ ਚਰਚਾ ਕਰਨ। ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਨਾਲ ਦੀ ਨਾਲ ਇਸ ਪ੍ਰੋਗਰਾਮ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।
Subscribe to One India channel and never miss an update.